ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੋਨੇ ਹੋਣਾ ਕੋਲ ਆਏ ਆ ਤੇ ਵੀਰ ਹੀਰੇ ਹੋਣਾ ਦੇ ਕੋਲ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਪੰਜ ਚਾਰ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਸਨ। ਮਾਲ ਵੀਰ ਹੋਣੀ ਵਪਾਰ ਦਾ ਹੀ ਕੰਮ ਕਰਦੇ ਆ ਤੇ ਧੜਾ ਧੜ ਮਾਲ ਇਹਨਾਂ ਦੇ ਕੋਲ ਆਉਂਦਾ ਰਹਿੰਦਾ ਵਿਕਰੀ ਵਾਲਾ। ਸੋ ਬਹੁਤੇ ਆਪਣੇ ਭੈਣ ਭਰਾ ਸੱਜਣ ਵੀਰ ਜਿਹੜੇ ਆ, ਕੋਈ ਕਾਰੀਗਰ ਭਰਾ ਨੇ, ਠੀਕ ਆ ਜੀ, ਵਪਾਰੀ ਭਰਾ ਨੇ, ਉਹ ਵੀ ਵੱਡੀ ਗਿਣਤੀ ਦੇ ਵਿੱਚ ਵੀਰ ਹੋਣਾ ਨਾਲ ਜੁੜੇ ਆ, ਠੀਕ ਆ ਜੀ, ਕਿਉਂਕਿ ਮਾਲ ਤਕਰੀਬਨ ਹੱਥੋਂ ਹੱਥੀ ਉਹ ਵੀ ਫੜ ਫੁੜ ਕੇ ਗਾਂ ਲੈ ਬਿਲਕੁਲ ਲਿਜਾ ਕੇ ਗਾਂ ਸੇਲ ਕਰਦੇ ਆ, ਠੀਕ ਆ। ਤੇ ਬਾਕੀ ਆਪਣੇ ਭੈਣ ਭਰਾ ਤੁਸੀਂ ਵੀ ਨਾਲ ਜੁੜੇ ਹੋ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਨਾਲ, ਤੇ ਮਾਲ ਇਹਨਾਂ ਦੇ ਕੋਲ ਰੂਟੀਨ ਦੇ ਵਿੱਚ ਹੀ ਆਉਂਦਾ, ਕੋਈ ਪੰਜ ਚਾਰ ਨਗ, ਛੇ ਸੱਤ ਨਗ ਜਿਹੜੇ ਆ ਰੂਟੀਨ ਦੇ ਵਿੱਚ ਹੀ ਹੁੰਦੇ ਆ। ਵਹਿੜਾਂ ਦੀ ਗੱਲ ਕਰ ਲਈਏ, ਮੱਝਾਂ, ਝੋਟੀਆਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਆਉਂਦਾ ਰਹਿੰਦਾ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਆਪਾਂ ਤੁਹਾਨੂੰ ਟੋਟਲ ਪੰਜ ਐਨੀਮਲ ਦਿਖਾਉਣੇ ਆ। ਜੇਕਰ ਵਹਿੜਾਂ ਦੀ ਗੱਲ ਕਰੀਏ, ਤਿੰਨ ਵਹਿੜਾਂ ਨੇ ਗੱਭਣ, ਇੱਕ ਮੱਝ ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਸੂਈ ਸਵਾਈ ਆ ਤੇ ਇੱਕ ਇਧਰ ਝੋਟੀ ਤੁਸੀਂ ਵੇਖੋਗੇ, ਠੀਕ ਆ ਜੀ, ਇਹ ਵੀ ਤਾਜੀ ਸੂਈ ਆ। ਮਤਲਬ ਦੋ ਜਾਨਵਰ ਸੂਏ ਆ ਤੇ ਤਿੰਨ ਜਿਹੜੇ ਪਸ਼ੂ ਗੱਭਣ ਆ, ਪੰਜ ਨਗ ਨੇ ਟੋਟਲ। ਤੇ ਤਰੀਕ ਅੱਜ ਗਿਆਰਾਂ ਦਸੰਬਰ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ ਵੀਰ ਸੋਨੇ ਉਹਨਾਂ ਦੇ ਨਾਲ, ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਅੱਗੋਂ ਕੋਈ ਵੀ ਆਪਣਾ ਸੱਜਣ ਵੀਰ, ਠੀਕ ਆ ਜੀ, ਘਰੇਲੂ ਘਰ ਵਾਲਾ ਚਾਹੇ ਕੋਈ ਵੀਰ ਵਪਾਰੀ ਆਉਂਦਾ, ਆਪਣੀ ਤਸੱਲੀ ਕਰਕੇ ਲੈ ਕੇ ਜਾਵੋ ਮਾਲ। ਆਪਾਂ ਸਟਾਰਟਿੰਗ ਦੇ ਵਿੱਚ ਹੀ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਕਿਉਂਕਿ ਵਪਾਰ ਦਾ ਕੰਮ ਇਸੇ ਤਰ੍ਹਾਂ ਮਾਲ ਤੁਰਿਆ ਆਉਂਦਾ ਤੇ ਤੁਰਿਆ ਜਾਂਦਾ, ਠੀਕ ਆ। ਤੇ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਭਾਈ ਲੱਧੂ ਪਿੰਡ ਬਿਲਕੁਲ ਨਜ਼ਦੀਕ, ਵਲਟੋਹਾ ਪਿੰਡ ਵੀ ਵੱਡਾ ਪਿੰਡ ਇੱਥੋਂ ਥੋੜੀ ਦੂਰੀ ਤੇ ਆ, ਠੀਕ ਆ ਜੀ, ਤੇ ਘਰਿਆਲਾ ਪਿੰਡ ਵੀ ਥੋੜੀ ਦੂਰੀ ਤੇ ਆ, ਪੱਟੀ ਜਾਂ ਹਰੀਕੇ ਪੱਤਣ ਤੋਂ ਵੀ ਥੋੜੀ ਦੂਰੀ ਆ, ਕੋਈ ਪੰਦਰਾਂ ਚੌਦਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ, ਹਰੀਕੇ ਪੱਤਣ ਤੋਂ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਸੋਨੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਆਸਿਆ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਬੜੇ ਵਧੀਆ ਸੋਨੇ ਵੀਰ,
ਬਾਕੀ ਹੋਰ ਭੈਣ ਭਰਾ ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ। ਹੋਰ ਕਾਇਮ ਸਿਹਤਾਂ?
ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਸੋਨੇ ਵੀਰ, ਠੀਕ ਆ, ਕਾਇਮ।
ਹਾਂਜੀ ਹਾਂਜੀ, ਵਧੀਆ ਵਧੀਆ ਚਾਹੀਦਾ, ਕਿਰਪਾ ਬਾਬੇ ਨਾਨਕ ਦੀ, ਕੰਮ ਚੱਲੀ ਜਾਂਦਾ ਹੈ, ਡੰਗਰ ਤੁਰੇ ਆਉਂਦੇ ਵਿਕੀ ਜਾਂਦੇ ਆ, ਹਰ ਭੈਣ ਭਰਾ ਦਾ ਕੰਮ ਮਹਾਰਾਜ ਚਲਾਵੇ।
ਹਾਂ ਚਲੋ ਸ਼ੁਕਰ ਹੈ ਮਾਲਕ ਦਾ। ਹਾਂ ਸੋਨੇ ਵੀਰ, ਪਹਿਲਾਂ ਆਪਾਂ ਵੀਡੀਓ ਬਣਾਈ ਸੀ ਕੋਈ ਸਾਲ ਡੇਢ ਦੋ ਸਾਲ ਪਹਿਲਾਂ ਦੀ ਗੱਲ ਆ।
ਹਾਂਜੀ ਹਾਂਜੀ, ਸਾਲ ਪਹਿਲਾਂ ਸਾਲ ਪਹਿਲਾਂ ਬਣਾਈ ਸੀ ਤੇ ਬਾਅਦ ਚ ਮਾਲ ਇਸ ਤਰ੍ਹਾਂ ਤੁਰਿਆ ਆ।
ਬਾਕੀ
ਅੱਜ ਅੱਜ ਫਿਰ ਸ਼ੌਂਕ ਜਿਹਾ ਜਾਗਿਆ ਕਿ ਵੀਡੀਓ ਬਣਾਈਏ, ਗਾਹਾਂ ਇਕੱਠੀਆਂ ਕੀਤੀਆਂ ਛੇ ਤੁਹਾਡੇ ਸਾਹਮਣੇ ਹੀ, ਹੁਣ ਬਾਕੀ ਜੇ ਭੈਣ ਭਰਾ ਆ ਗਏ ਡੰਗਰ ਲੈ ਜਾਂਦਾ ਵਿੱਚੋਂ।
ਹਾਂ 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 ਬਾਕੀ ਕਈ ਵਾਰ ਜਿਹੜੇ ਥਾਵਾਂ ਤੋਂ ਭੈਣ ਭਰਾਵਾਂ ਦੀ ਵੀਡੀਓ ਪਾਈ ਦੀ ਆਪਣੇ ਸੱਜਣ ਵੀਰ ਆ, ਉਹਨਾਂ ਦਾ ਪਤਾ ਲੱਗਦਾ ਵੀ ਸੋਨੇ ਉਹਨਾਂ ਕੋਲ ਆਹ ਮੱਝਾਂ ਆਈਆਂ ਦੋ।
ਹਾਂ ਹਾਂਜੀ ਹਾਂਜੀ, ਬਸ ਆ ਉੱਥੋਂ ਆਈਆਂ, ਬਾਕੀ ਤੁਸੀਂ ਗਾਂ ਵੀਡੀਓ ਪਾਉਂਦੇ ਜੀ, ਆਪਣੇ ਮਾਲ ਜਾਂਦਾ।
ਹੈਂ
ਚਲੋ ਅਗਲੇ ਵੀ ਆਪਾਂ ਕਮਾਈ ਕਰੀਏ, ਅਗਲਾ ਵੀ ਕਮਾਈ ਜੋਗਾ ਨੂੰ ਛੱਡੀਏ ਵਿੱਚੋਂ।
ਕਮਾਈ ਕਰੇ, ਸਹੀ ਆ, ਸਹੀ ਆ, ਰੋਟੀ ਛੱਡ ਗਿਆ।
ਹਾਂਜੀ, ਜਿੱਥੇ ਡੰਗਰ ਜਾਵੇ ਤੇ ਆਪਾਂ ਇਹੋ ਨਾ ਭੈਣ ਭਰਾ ਨੂੰ ਚੰਗਾ ਪਵੇ ਡੰਗਰ, ਖੀਰੀ ਦੇ ਘਰ 'ਚ ਜਾ ਕੇ ਟਿਕਣਾ ਹੈ।
ਹਾਂ ਆ ਸਹੀ ਆ, ਬਿਲਕੁਲ
ਆਪਾਂ ਇਹੋ ਕਹਿੰਦੇ ਪਤਾ ਨਹੀਂ ਉਹਨਾਂ ਕਿਸ ਤਰ੍ਹਾਂ ਪੈਸੇ ਜੋੜ ਕੇ ਮੱਝ ਗਾਂ ਲੈਣੀ ਆ, ਆਪਦੀ ਰੋਜ਼ ਚੰਗਾ ਕੰਮ ਕਰੀਏ ਆਪਾਂ।
ਹਾਂ ਕਰੀਏ।
ਹਾਂਜੀ
ਲੈ ਵੀ ਸੋਨੇ ਵੀਰ, ਉਦੋਂ ਆਹ ਜਿਹੜੀ ਇਮਾਰਤ ਇੱਧਰ ਜਿਹੜੇ ਸ਼ੈੱਡ ਸ਼ੁੱਡ ਨਹੀਂ ਪਿਆ ਸੀਗਾ,
ਹਾਂਜੀ, ਆਹ ਬਾਅਦ ਚ ਪਾਇਆ ਫਿਰ ਸ਼ੌਂਕ ਨਾਲ ਡੰਗਰਾਂ ਵਾਸਤੇ ਪਾਇਆ, ਇਹ ਕੰਮ ਕਰਨਾ ਹੈ ਤੇ ਸ਼ੌਂਕ ਨਾਲ ਕਰਨਾ ਹੈ।
ਬਹੁਤ ਵਧੀਆ ਬਣਾਦਾ ਜੁਗਾੜ ਹਨਾ।
ਹਾਂਜੀ ਹਾਂਜੀ, ਆਹ ਸਿਰਫ ਆਪਾਂ ਵਪਾਰ ਲੈਵਲ ਤੇ ਕਰਕੇ ਹੀ ਇੰਨਾ ਥਾਂ ਛੱਤਿਆ।
ਬਿਲਕੁਲ ਬਿਲਕੁਲ, ਹਾਂ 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 ਨਹੀਂ ਨਹੀਂ ਬਹੁਤ ਵਧੀਆ ਚੰਗਾ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਮਤਲਬ ਵਪਾਰ ਤਾਂ ਚਲੋ ਆਪਣੀ ਥਾਂ, ਪਹਿਲਾਂ ਮੈਨੇਜਮੈਂਟ ਪ੍ਰਬੰਧ ਹੋਣਾ ਬੜਾ ਜ਼ਰੂਰੀ ਆ ਹਨਾ, ਵੀ ਠੰਡੇ ਧੁੱਪੇ ਛਾਵੇਂ ਕਰਨ ਵਾਲਾ।
ਹਾਂਜੀ ਹਾਂਜੀ ਬਸ ਜੀ, ਪ੍ਰਬੰਧ ਹੋਣਾ ਚਾਹੀਦਾ ਜੀ, ਬਸ ਜੀ ਬਸ। ਹਾਂਜੀ ਹਾਂਜੀ
ਤੇ ਸੋਨੇ ਵੀਰ, ਅੱਜ ਜਿਵੇਂ ਮਾਲ ਆਪਾਂ ਸਟਾਰਟਿੰਗ ਦੇ ਵਿੱਚ ਜ਼ਿਕਰ ਕਰਤਾ ਸੀ ਵੀ ਤਿੰਨ ਵਹਿੜਾਂ ਆਪਣੇ ਕੋਲ ਗੱਭਣਾਂ ਨੇ, ਇੱਕ ਫੁੱਲ ਵੱਡੀ ਮੱਝ ਆਪਾਂ ਦਿਖਾਉਣੀ ਵੀ ਇੱਕ ਕੱਦ ਕਾਠ ਦੇ ਵਿੱਚ ਵੀ ਵੱਡੀ ਆ, ਬਾਕੀ ਦੁੱਧ ਵਾਲੇ ਪੱਖ ਤੋਂ ਵੀ ਤੁਸੀਂ ਦੱਸਿਆ ਵੀ ਚੰਗੀ ਸ਼ੈਦੀ ਤੇ ਆਈ ਆ।
ਹਾਂਜੀ। ਸੰਧੂ ਸਾਹਿਬ, ਆਪਣੇ ਆ ਵੀਰ ਦਾ ਕੱਦ ਸਾਢੇ ਪੰਜ ਫੁੱਟ ਆ, ਤੇ ਬਾਕੀ ਤੁਸੀਂ ਆ ਕੋਈ ਭੈਣ ਭਰਾ ਇੱਥੇ ਵੀ ਆ ਕੇ ਵੇਖਣੀ ਆ ਤੇ ਸਵਾ ਪੰਜ ਫੁੱਟ ਮੱਝ, ਏਡੀ ਉੱਚੀ ਲੰਮੀ ਵਜਨ ਵਾਲੀ ਮੱਝ ਅੱਜ ਤੱਕ ਅਸੀਂ ਨਹੀਂ ਵੇਚੀ।
ਹਾਂਜੀ ਹਾਂ
ਵਪਾਰ ਕਰਦੇ ਆ ਸਾਨੂੰ ਦਸ ਬਾਰਾਂ ਸਾਲ ਹੋ ਗਏ ਆ, ਪਰ ਮੱਝ ਦਾ ਜਿੰਨਾ ਵਜਨ ਲੋਡ ਇਹੋ ਜਿਹੀ ਆਪਾਂ ਅਜੇ ਤੱਕ ਮੱਝ ਵੇਚੀ ਨੀ ਗੀ।
ਹਾਂਜੀ। ਹੀਰੇ ਬਾਈ ਐਨੂੰ ਖੜੀ ਮਾੜਾ ਜਾ, ਐਂ ਲੱਗਦਾ ਨਾ ਵੀ ਪਰਲੇ ਬੰਨੇ ਆਵਾਜ਼ ਮਾਰਨੀ ਪਊਗੀ ਹਨਾ।
ਇੱਧਰ ਹਾਂ, ਔਰ ਅਗਲੇ ਪਾਸੇ ਜਾ, ਔਰ ਸਿਰ ਸਿਰ ਤੇ ਸਿਰ ਲਾਗੋਂ ਦਿਖਦੀ ਨੀ ਗੀ।
ਆ ਆ ਦੇਖ ਲੈ। ਲਓ ਵੀ ਇਹ ਉਹਨਾਂ ਭਰਾਵਾਂ ਲਈ ਤੋਹਫਾ ਵਿਖਾਉਣਾ, ਚਲੋ ਬਹੁਤ ਡੀਨ ਡੋਲ ਚੰਗਾ ਸਰੀਰਕ ਵੱਡੀ ਬਣਤਰ ਦੇ ਵਿੱਚ ਮੱਝ ਦਿਖਾਉਣੀ ਆ, ਜਿਹੜੇ ਮੇਰੇ ਭਰਾ ਚੰਗਾ ਪਲਿਆ ਪਲੋਸਿਆ ਪਸ਼ੂ ਲੱਭ ਰਹੇ ਆ ਤੇ ਫੁੱਲ ਵੱਡੀ ਹਾਈਟ ਲੈਂਥ ਵਾਲੀ, ਕੱਲ ਨੂੰ ਕਿਸੇ ਭਰਾ ਨੇ ਕੱਟੀਆਂ ਲੈਣੀਆਂ ਨੇ, ਚੰਗੇ ਬੱਚੇ ਲੈ ਸਕਦੇ ਹੋ।
ਹਾਂਜੀ।
ਤੇ ਬਾਕੀ ਮੇਰਾ ਭਰਾ ਦੁੱਧ ਵਾਲੇ ਪੱਖ ਤੋਂ ਆਪਾਂ ਜਾਣਾਂਗੇ ਵੀਰ ਤੋਂ ਵੀ ਕੀ ਮਿਲਕ ਇਹਦੇ ਥੱਲੇ ਹੁਣ ਮੌਕੇ ਤੇ ਕੀ ਕਿੰਨਾ ਜਿਹੜਾ ਦੁੱਧ ਚੱਲ ਰਿਹਾ, ਠੀਕ ਆ।
ਆ ਸੰਧੂ ਸਾਹਿਬ ਵੇਖੋ, ਮੇਰਾ ਮੇਰਾ ਸਵਾ ਛੇ ਫੁੱਟ ਕੱਦ ਆ, ਤੇ ਆ ਵੇਖੋ ਜੀ।
ਹਾਂ ਨਹੀਂ ਫੁੱਲ ਵੱਡੀ ਆ ਵੀ ਕਰਮਾਂ ਵਾਲੀ ਪੂਰੀ, ਮੰਨ ਲਓ ਘੋੜੀਆਂ ਜਾਂ ਘੋੜਿਆਂ ਦੇ ਬਰਾਬਰ ਕੱਦ ਕਾਠ ਆ, ਬਹੁਤ ਵੱਡੀ ਹਾਈਟ ਲੈਂਥ ਦੇ ਵਿੱਚ ਆ।
ਹਾਂਜੀ ਹਾਂਜੀ, ਬਰਾਬਰ ਜੀ ਬਰਾਬਰ। ਹਾਂਜੀ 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 ਹਾਂਜੀ।
ਤੇ ਸੋਨੇ ਵੀਰ, ਸ਼ੁਰੂਆਤ ਪਹਿਲਾਂ ਕਿਹੜੇ ਪਾਸਿਓਂ ਕਰਨੀ ਹੈ?
ਸੰਧੂ ਸਾਹਿਬ, ਆਪਾਂ ਗਾਵਾਂ ਵਾਲੇ ਪਾਸੋਂ ਸ਼ੁਰੂਆਤ ਕਰੀਏ ਜੀ।
ਲਓ ਜੀ ਵਹਿੜਾਂ ਪਹਿਲਾਂ ਦਿਖਾਵਾਂਗੇ ਭਰਾਵਾਂ ਨੂੰ ਦੋਸਤੋ, ਗੱਬਣ ਵਹਿੜਾਂ ਨੇ, ਠੀਕ ਆ ਜੀ।
ਹਾਂਜੀ
ਤੇ ਪ੍ਰੋਪਰ ਡਿਟੇਲ ਤੁਹਾਨੂੰ ਮਿਲੂਗੀ ਸੂਬਿਆਂ ਤੋਂ ਲੈ ਕੇ ਕਿੰਨੇ ਕਿੰਨਾ ਦਿਨਾਂ ਦੀਆਂ ਹਜੇ ਨਰਮ ਨੇ।
ਸੰਧੂ ਸਾਹਿਬ ਜੀ, ਆ ਵੇਖਣ ਨੂੰ ਪਹਿਲੇ ਸੂਏ ਲੱਗਦੀ ਆ, ਪਰ ਆ ਦੂਜੇ ਸੂਏ ਸੂਣੀ, ਛੇ ਦੰਦ ਮੂੰਹੋਂ ਵੱਛੀ ਜੇ।
ਹਾਂਜੀ
ਜਿਸ ਤਰ੍ਹਾਂ ਮਰਜ਼ੀ ਇੱਧਰ ਵੇਖੋ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਗੱਲ ਨਹੀਂ ਕਰਮਾਂ ਵਾਲੀ ਦੇ।
ਠੀਕ ਆ ਜੀ। ਲਓ ਜੀ ਛੇ ਦੰਦ ਵਹਿੜ ਆ, ਠੀਕ ਆ ਜੀ, ਛਿੱਗੀ
ਛੱਡ ਦੇ ਹੁਣ, ਤੂੰ ਡਰਦੀ ਆ। ਵੇਖੋ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਆ, ਨਹੀਂ ਕੋਈ ਲੱਤ ਮਾਰੂ ਆ ਕਰੂਗੀ, ਜਿਸ ਤਰ੍ਹਾਂ ਮਰਜ਼ੀ ਦੋਵਾਂ ਪਾਸੇ ਬਹਿ ਕੇ ਚੋਈ ਜਾਓ।
ਆਹ ਠੀਕ ਹੈ ਭਰਾ, ਸੂਬਾ ਦੂਜਾ, ਠੀਕ ਆ ਵੀਰੇ, ਠੀਕ ਆ।
ਸੂਣੀ ਦੂਜੇ ਸੂਏ ਆ, ਪਰ ਲੱਗਦੀ ਪਹਿਲਾਂ ਆ, ਤੇ ਛੇ ਦੰਦ ਮੂੰਹ ਤੋਂ, ਤੇ ਕਾਲੀ ਜਰਸੀ ਜੰਮਦੀ ਜੀ।
ਲਓ ਵੀ ਕ੍ਰੋਸ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਦੂਜਾ ਸੂਆ ਤੇ ਦੰਦੀ ਵੀਰਾਂ ਦਾ ਵੀ ਛਿੱਗੀ ਆ, ਬਾਕੀ ਜੰਮੀ ਜੁਮੀ ਚੰਗੀ ਏ, ਹਾਈਟ ਮੀਡੀਅਮ ਆ ਤੇ ਲੰਬਾਈ ਲੰਬੂਈ ਵੇਲ ਬੂਲ ਚੰਗੀ ਸਪੈਸ਼ਲ। ਲੇਵੇ ਅੱਡਰ ਦੀ ਕੁਆਲਿਟੀ ਦੀ ਗੱਲ ਕਰੀਏ, ਬਾਕੀ ਤੁਹਾਨੂੰ ਦਿਸ ਵੀ ਪੈਣੀ ਹੈ ਚੀਜ਼, ਚਲੋ ਦੱਸਣਾ ਆਪਣਾ ਵੀ ਫਰਜ਼ ਬਣਦਾ।
ਚੱਕ ਮਾਰਾ
ਕਾਫੀ ਸੋਹਣੀ ਹੈ, ਗਾਲ ਪਛਾੜ ਤੁਸੀਂ ਮਾਰੋ ਇੱਕ ਵਾਰੀ ਨਿਗਾਹ, ਠੀਕ ਆ ਜੀ। ਅੱਗੋਂ ਸਟਾਰਟਿੰਗ ਬਿਲਕੁਲ ਤੁਹਾਨੂੰ ਤੋਂ ਆ ਤੇ ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਫਿਕਸ ਲੇਵਾ।
ਲੈ
ਆਹ ਦੇਖੋ ਇੱਥੇ ਰੋਕਿਆ ਜੀ, ਹਾਂ
ਰੋਕ, ਮੱਝ ਮੱਝ ਮਾਰ, ਖਿਲਾਰ ਲਈ।
ਆਹ ਮਾਰੋ ਨਿਗਾਹ, ਠੀਕ ਆ ਜੀ। ਆਹ ਦੇਖੋ, ਠੀਕ ਆ।
ਬਾਕੀ ਸੰਧੂ ਸਾਹਿਬ ਭਾਵੇਂ ਇੱਥੇ ਖਿਲਾਰੀ ਆ, ਭਾਵੇਂ ਰੱਸਾ ਉੱਤੇ ਸੁੱਟਦੀ ਆ, ਵੇਖੋ ਜੀ, ਕੋਈ ਚੱਕਰ ਨਹੀਂਗਾ, ਏਡੀ ਠੰਡੀ ਧੀਰੀ ਗਾਂ ਆ।
ਹਾਂ ਲਓ ਜੀ ਲੇਵਾ ਬਹੁਤ ਸੋਹਣਾ, ਠੀਕ ਆ ਜੀ।
ਹਾਂਜੀ
ਲੇਵਾ ਬਹੁਤ ਸੋਹਣਾ ਟਿਕਾਣੇ ਤੇ ਆ, ਲੇਵਾ ਬਲੈਕ ਰੰਗ ਦੇ ਵਿੱਚ ਤੇ ਵਾਈਟ ਬਲੈਕ ਦਾ ਕੰਬੀਨੇਸ਼ਨ ਆ। ਦਿਨ ਸੋਨੇ ਵੀਰ ਲੈ ਜਾਏਗੀ ਕੋਈ ਦੋ ਚਾਰ ਦਿਨ ਕੱਢ ਜੂ ਅਜੇ, ਠੀਕ ਹੈ।
ਹਾਂ ਹਾਂਜੀ, ਦੋ ਚਾਰ ਦਿਨ ਲੈ ਜੂਗਾ ਜੀ।
ਲੜ ਲੁੜ ਹੈਗੇ ਜੇ ਢਿੱਲ ਢੁੱਲ ਹਨ
ਹਾਂਜੀ, ਬਾਕੀ ਬਾਕੀ ਤਕਰੀਬਨ ਆਪਦੇ ਕੰਢੇ ਤੇ ਆਈ ਪੁੱਜੀ ਆ।
ਬਿਲਕੁਲ ਜੀ।
ਹਾਂਜੀ
ਆਹ ਦੇਖੋ, ਆਹ ਚੈੱਕ ਕਰੋ।
ਵੇਖੋ ਸੰਧੂ ਸਾਹਿਬ,
ਲਓ ਜੀ ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਬਹੁਤ ਸੋਹਣਾ ਲੇਵਾ ਆ ਵੇਖੋ ਮੇਰਾ ਭਰਾ, ਕਿਸ਼ਤੀ ਲੇਵਾ, ਠੀਕ ਆ ਜੀ।
ਵੇਖੋ ਜੀ, ਜਿਵੇਂ ਪਕਾਨਾ ਲੱਗਾ ਹੁੰਦਾ ਥੱਲੇ। ਹਾਂਜੀ
ਅੱਗੋਂ ਤੁਸੀਂ ਸਟਾਰਟਿੰਗ ਤੇ ਬੈਕ ਸਾਈਡ ਵੇਖੋ, ਕਰਮ ਲਈ ਅੱਧਾ ਅੱਧਾ ਫੁੱਟ ਬੈਕ ਕਰਦੀ ਆ।
ਹਾਂਜੀ। ਬਾਕੀ ਸੰਧੂ ਸਾਹਿਬ ਮੂੰਹ ਮਾਂ ਵੀ ਇੱਕਰੀ ਵਿਖਾ ਦੋ ਕਿ ਭੈਣ ਭਰਾ ਨਾ ਕਹਿੰਦੇ ਅੱਗੋਂ ਪਤਾ ਨਹੀਂ ਮੂੰਹ ਨਹੀਂ ਦੱਸਿਆ।
ਹਾਂ ਲਓ ਜੀ ਸਿਰੋਂ ਭੋਟੀ ਆ ਬਿਲਕੁਲ, ਠੀਕ ਆ ਜੀ।
ਵੇਖੋ ਜੀ। ਹਾਂਜੀ ਹਾਂਜੀ ਹਾਂਜੀ।
ਰੰਗ ਬਿਲਕੁਲ ਬਲੈਕ, ਚਮਕ ਦਮਕ ਵਾਲੀ ਵਹਿੜ ਆ ਭਰਾ, ਕੋਈ ਵੀ ਇੱਥੇ ਆਣ ਕੇ ਮਗਰ ਖਲੋਊਗਾ ਤੇ ਪਤਾ ਲੱਗ ਹੀ ਜਾਣਾ ਸ਼ੈ ਵੇਖ ਕੇ। ਚੰਗੀ ਵੱਛੀ ਆ, ਥਣ ਵੀ ਬਿਲਕੁਲ ਮੁੱਠੀ ਮੁੱਠੀ ਆ।
ਤੇ ਦੋ ਲੈ ਜੇ, ਤਿੰਨ ਲੈ ਜੇ, ਚਲੋ ਜਿੰਨੇ ਕੁ ਦਿਨ ਲੈ ਜਾਊਗੀ ਹੋਰ ਥੱਲਿਓਂ ਫੱਬ ਜੂਗੀ।
ਉਹ ਸੰਧੂ ਸਾਹਿਬ ਫਾਇਦਾ ਹੀ ਜਿੰਨੇ ਦਿਨ ਲੈ ਜੇ।
ਸਹੀ ਹੈ ਜੀ।
ਹਾਂਜੀ ਹਾਂਜੀ।
ਇਹ ਸੋਨੇ ਵੀਰ ਕੀ ਡਿਮਾਂਡ ਕਰਦੇ ਜੇ, ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ ਅੱਜ ਆਪਾਂ ਦੇਣ ਵਾਲੀ ਗੱਲ ਹੀ ਕਰਨੀ, ਮੁੱਲ ਇਹਦਾ ਪੈਂਹਠ ਹਜ਼ਾਰ ਆ ਤੇ ਸੱਠ ਹਜ਼ਾਰ ਦੀ ਗਾਂ ਦੇ ਦੇਣੀ ਆ।
ਹਾਂਜੀ, ਸੱਠ ਹਜ਼ਾਰ ਦੀ।
ਹਾਂਜੀ, ਤੇ ਕੋਈ ਭੈਣ ਭਰਾ ਵੇਚਣ ਵਾਲਾ ਲਿਜਾ ਕੇ ਇਹਨੂੰ ਜਿੱਥੇ ਮਰਜ਼ੀ ਵੇਚ ਲੇ।
ਆ ਸਹੀ ਆ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ ਵੀਰਾਂ ਦਾ ਵੀ ਰੋਟੀ ਛੱਡ ਕੇ ਦਵਾਂਗੇ, ਕਈ ਨਾ ਇੱਕ ਦੋ ਪਸ਼ੂ ਇੱਕ ਦੋ ਅੱਡੇ ਗਾਂਹ ਵੀ ਪਸ਼ੂ ਘੁੰਮ ਜਾਂਦਾ, ਠੀਕ ਹੈ ਜੀ। ਹਰੇਕ ਭਰਾ ਨੂੰ ਜਲ ਪਾਣੀ ਦਵੇ। ਸੱਠ ਹਜ਼ਾਰ ਦੀ ਇਹ ਵਹਿੜ ਅੱਜ ਫਾਈਨਲ ਜਾਂਦੀ ਰਹੂਗੀ। ਬਾਕੀ ਬਹੁਤ ਖੂਬਸੂਰਤ ਆ, ਮੇਰਾ ਭਰਾ ਕਰਿਓ ਸੌਦਾ, ਠੀਕ ਆ ਜੀ। ਸੈਕਿੰਡ ਨੰਬਰ ਤੇ ਇੱਕ ਵਹਿੜ ਤੁਹਾਨੂੰ ਵਿਖਾਉਣੇ ਆ, ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਆ, ਡੱਬੀ ਵਹਿੜ ਆ ਬਿਲਕੁਲ ਸਟੇਟ ਪਟੇ ਦੇ ਵਿੱਚ। ਤੇ ਇਹ ਵੀ ਸੋਨੇ ਵੀਰ ਗੱਭਣ ਵਹਿੜ,
ਸੰਧੂ ਸਾਹਿਬ ਆ ਵੀ ਆ ਵੀ ਦੂਜੇ ਸੂਏ ਸੂਣੀ, ਛੇ ਦੰਦ ਮੂੰਹ ਆ ਵੀ।
ਮੂੰਹੋਂ ਦੰਦੀ ਛਿੱਗੀ ਆ।
ਹਾਂਜੀ, ਤੇ ਬਾਕੀ ਮਾਲਕਾਂ ਦੇ ਕਹਿਣ ਮੁਤਾਬਕ ਇਹਦੇ ਹਜੇ ਆਪਣੇ ਬਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ ਗਿਆਰਾਂ ਤਰੀਕ, ਗਿਆਰਾਂ ਦੇ ਰਹਿੰਦੇ ਆ।
ਹਾਂਜੀ ਠੀਕ ਆ ਜੀ,
ਉਹਨਾਂ ਆਖਿਆ ਸੀ ਇਸ ਲਈ ਸਤਾਈ ਤੋਂ ਅਠਾਈ ਕਿਲੋ ਦੁੱਧ ਚੋਇਆ ਹੈ। ਬਾਕੀ ਆਪਾਂ ਸੰਧੂ ਸਾਹਿਬ ਪਿਛਲੇ ਘਰ ਦੀ ਗਰੰਟੀ ਦੇ ਦਿੰਦੇ ਆ।
ਠੀਕ ਆ ਜੀ। ਹਾਂ
ਤੇ ਬਾਕੀ ਕਰਮਾਂ ਵਾਲੀ ਠੰਡੀ ਧੀਰੀ ਬੜੀ ਆ, ਤੇ ਬਾਕੀ ਦਿਲ ਕੱਢ ਜੋ।
ਹਾਂ, ਲਓ ਜੀ ਕਰੋ ਚੈੱਕ।
ਇੱਧਰ ਵੇਖੋ ਜੀ। ਹਾਂਜੀ, ਆਹ ਵੇਖੋ ਜੀ, ਜਿਤਨਾ ਮਰਜ਼ੀ ਥੱਲੇ ਵੇਖੋ ਜੀ, ਆਹ ਨਹੀਂ ਕੋਈ ਆਪਾਂ ਨੂੰ ਛਾੜ ਮਾਰ ਜੂਗੀ। ਉਹ ਉਹ ਮਾਲ ਨਹੀਂ ਆਪਾਂ ਲਿਆਂਦਾ, ਮਾਲ ਲਿਆਂਦਾ ਸੀਲ।
ਬਿਲਕੁਲ ਜੀ ਬਿਲਕੁਲ, ਵੇਖੋ ਲਓ ਜੀ ਸੀਲੀਆਂ, ਹਾਂ ਸੀਲੀਆਂ ਸੂਲੀਆਂ ਬਹੁਤ ਆ।
ਕਿਸੇ ਭੈਣ ਭਰਾ ਦੇ ਘਰੇ ਜਾਵੇ ਆਹ ਨਾ ਛਾਲ ਮਾਰ ਕੇ ਲੱਤ ਬਾਲਟੀ ਪਈ ਹੋਵੇ।
ਨਾ ਜੀ ਨਾ। ਲਓ ਵੀ ਫਾੜੀ ਵਾਲਾ ਲੇਵਾ ਚੱਡਾ ਤੇ ਹਜੇ ਮਤਲਬ ਗਿਣਤੀ ਦੇ ਦਸ ਬਾਰਾਂ ਦਿਨ ਹਨਾ।
ਖੋਲ ਗਿਆਰਾਂ ਦਿਨ ਬਾਈ ਤਰੀਕ ਨੂੰ ਦਿਨ ਆਖੇ, ਕੋਈ ਦੋ ਦਿਨ ਉੱਤੇ ਵੀ ਲਿਜਾ ਸਕਦੀ ਆ ਤੇ ਥੱਲੇ ਵੀ ਲਿਜਾ ਸਕਦੀ ਆ।
ਹਾਂ ਠੀਕ ਆ।
ਹਾਂਜੀ,
ਲਓ ਵੀ ਦੂਜਾ ਸੂਆ ਇਸ ਵੈੜ ਨੇ ਸੂਣਾ। ਕੱਦ ਢਾਂਚਾ ਮੇਰੇ ਭਰਾ ਤੁਸੀਂ ਆਪ ਦੇਖ ਲਓ, ਲੰਬਾਈ ਤੇ ਕੱਦ ਵੱਡੀਆਂ ਵੈੜਾਂ ਦੇ ਵਿੱਚ ਆ। ਬਾਕੀ ਲੇਵੇ ਆਰਡਰ ਦੀ ਕੁਆਲਿਟੀ ਚੈੱਕ ਕਰੋ, ਫਾੜੀ ਵਾਲਾ ਲੇਵਾ ਚੱਡਾ ਬਹੁਤ ਸੋਹਣਾ ਟਿਕਾਣੇ ਤੇ।
ਇੱਥੋਂ ਘੁਮਾ ਲੈ। ਹਾਂਜੀ, ਬਾਕੀ ਸੰਧੂ ਸਾਹਿਬ ਏਡਾ ਚੱਡਾ ਹੋਰ ਬਣੂਗਾ,
ਆਹ ਦੇਖੋ,
ਖਿਲਾਰ ਲਈ।
ਆਹ ਮਾਰੋ ਨਿਗਾਹ, ਠੀਕ ਆ ਜੀ, ਵੇਖੋ ਡਿਜ਼ਾਈਨ।
ਤੇ ਬਾਕੀ ਜਿਸ ਤਰ੍ਹਾਂ ਮਰਜ਼ੀ ਜਿੱਥੇ ਮਰਜ਼ੀ ਬਹਿ ਜਾਓ, ਆ ਨਾ ਭਾਜੂ ਕਿਤੇ ਅੱਗੇ ਲਾ ਕੇ। ਵੇਖੋ ਜੀ, ਵੇਖੋ ਭਾਵੇਂ ਥੱਲੇ ਲੰਮੇ ਪੈ ਕੇ ਬੰਦਾ ਲੰਘ ਜੇ, ਵੇਖੋ ਜੀ ਜਿਸ ਤਰ੍ਹਾਂ ਮਰਜ਼ੀ।
ਹਾਂ ਹਾਂ, ਮਣਾ ਭਾਵੇਂ ਘੁਲੀ ਜਾਓ ਹਨਾ, ਇਹ ਥੋੜਾ ਮਜਾਲ ਵੀ ਲੱਤ ਇੱਕ ਥਾਂ ਦੂਜੀ ਥਾਂ ਕਰ ਜੂ।
ਹਾਂਜੀ, ਚੱਲ ਚੱਲ ਕਰ ਮਾਰ ਗਏ। ਹਾਂਜੀ,
ਲਓ ਜੀ ਕਰੋ ਚੈੱਕ, ਹਜੇ ਦਸਾਂ ਗਿਆਰਾਂ ਦਿਨਾਂ ਦੇ ਵਿੱਚ ਦੋਸਤੋ ਚੰਗੀ ਸੋਹਣੀ ਬਣ ਜੂਗੀ ਥੱਲਿਓਂ। ਚਲੋ ਆਈਡੀਆ ਵੇਰਵਾ ਤਾਂ ਹੀ ਪਾ ਦਈਦਾ ਵੀ ਹਰੇਕ ਭਰਾ ਨੂੰ ਲੱਗਦਾ ਵੀ ਤਕਰੀਬਨ ਹਜੇ ਢਿੱਲ ਢੁੱਲ ਕਾਫੀ ਆ। ਬਾਕੀ ਇੱਥੋਂ ਤੁਸੀਂ ਇੱਕ ਵਾਰੀ ਲਾਓ ਆਈਡੀਆ, ਢਿੱਲ ਕਾਫੀ ਆ ਲੇਵੇ ਦੇ ਵਿੱਚ, ਦਸਾਂ ਗਿਆਰਾਂ ਦਿਨਾਂ ਦੇ ਵਿੱਚ ਚੰਗੀ ਖੁੱਲੂਗੀ ਥੱਲਿਓਂ।
ਆ ਢਿੱਲ ਤੇ ਵੇਖੋ ਜੀ। ਹਾਂਜੀ, ਜਿਵੇਂ ਜੇ ਬਾਕੀ ਖਾਲਾ ਦਾ ਤੋੜਾ ਨਹੀਂ ਹੁੰਦਾ, ਉਹ ਅੱਧਾ ਭਰਿਆ ਤੇ ਅੱਧਾ ਖਾਲੀ ਆ।
ਆਹ ਹਾਂ ਵੀ ਖਾਲ ਵਾਲਾ ਤੋੜਾ ਅੱਧਾ ਭਰਿਆ ਅੱਧਾ ਖਾਲੀ।
ਹਾਂਜੀ, ਅੱਧਾ ਭਰਿਆ ਤੇ ਅੱਧਾ ਖਾਲੀ, ਹਜੇ ਭਰੂਗਾ, ਉੱਤੋਂ ਤੱਕ ਲੱਗੂਗਾ ਜੇ।
ਹਾਂ ਠੀਕ ਆ ਠੀਕ ਆ ਠੀਕ ਆ ਸੋਨੇ ਵੀਰ, ਆ ਲੈ ਜੀ ਇੱਥੋਂ ਮਾਰੋ ਨਿਗਾਹ, ਠੀਕ ਆ ਜੀ।
ਹਾਂਜੀ,
ਆਹ ਦੇਖੋ,
ਬਾਕੀ ਸੰਧੂ ਸਾਹਿਬ ਰੰਗ ਬਾਜ ਬੜਾ ਬੈਠਦਾ।
ਹਾਂ
ਬਾਕੀ ਇਹ ਨਾ ਆਪਣੇ ਕੋਲ ਆਈਆਂ ਆ ਕੱਲ ਸ਼ਾਮੀ, ਜੀ ਨਹੀਂ ਪੂਰਾ ਲਾਇਆ ਨਾ, ਆਈਆਂ ਚਾਰ ਤੋਂ, ਤੇ ਆਪਣੇ ਕੋਲ ਤੂੜੀ ਦੇ ਦੂਜਾ ਹਰਿਆ ਪੱਠਾ ਹੈ।
ਹਾਂਜੀ ਠੀਕ ਆ ਜੀ।
ਹਾਂਜੀ
ਆ ਨਹੀਂ ਕਰਮ ਵਾਲੀ ਗਾਂ ਖਾਊ ਪੀਊਗੀ ਜਾਂ ਫਾਰਮ ਫੁਰਮ ਚ ਚਲੀ ਗਈ ਸ਼ੈੱਡ should ਦੇ ਵਿੱਚ।
ਹਾਂਜੀ ਹਾਂਜੀ, ਬਸ ਜੀ ਬਸ, ਤੇ ਲਈ ਫਾਰਮ ਦੇ ਵਿੱਚੋਂ ਆ।
ਆਹ ਠੀਕ ਆ, ਨਹੀਂ ਚੰਗੀ ਆ।
ਹਾਂਜੀ
ਬਾਕੀ ਕੱਦ ਵੀ ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਆ।
ਹਾਂਜੀ ਹਾਂਜੀ
ਦੂਜਾ ਸੂਆ ਵਹਿੜ ਨੇ ਸੂਣਾ, ਛੇ ਦੰਦ ਆ, ਠੀਕ ਆ ਜੀ।
ਹਾਂਜੀ, ਛੇ ਦੰਦ ਮੂੰਹੋਂ ਜੀ। ਹਾਂਜੀ, ਕੋਈ ਆਵਦਾ ਚੈੱਕ ਕਰਕੇ ਭੈਣ ਭਰਾ ਆਵੇ, ਚੈੱਕ ਕਰਕੇ ਲਿਜਾਵੇ।
ਆਹ ਲਓ ਵੀ ਬੱਚੀ ਚੰਗੀ ਆ ਮੇਰਾ ਭਰਾ, ਠੀਕ ਆ ਜੀ, ਕਰਿਓ ਪਹਿਲ ਕਦਮੀ। ਤੇ ਇਹ ਸੋਨੇ ਵੀਰ ਕੀ ਮੁੱਲ ਡਿਮਾਂਡ ਰਹੂਗੀ ਅੱਜ ਦੀ?
ਸੰਧੂ ਸਾਹਿਬ ਡਿਮਾਂਡ ਤਾਂ ਭਾਵੇਂ ਇਹਦੀ ਇੱਕ ਲੱਖ ਪੰਜ ਹਜ਼ਾਰ ਵੀ ਕਰ ਲਈਏ, ਲੱਖ ਵੀ ਕਰ ਲਈਏ, ਪਰ ਆਪਾਂ ਅੱਜ ਵੀਡੀਓ ਬੜੇ ਚਿਰ ਬਾਅਦ ਤੁਹਾਨੂੰ ਅੱਗੇ ਵੇਖਿਆ ਪਾਉਣੀ ਆ, ਤੇ ਅੱਜ ਦੇਣ ਵਾਲੇ ਮੁੱਲ ਹੀ ਕਰਨੇ ਆ।
ਹਾਂਜੀ ਆਹ ਅੱਜ ਮਾਣ ਜੇ ਕਰਨਾ, ਅੱਜ ਵਾਹਵਾ ਚਿਰ ਬਾਅਦ ਮਿਲਿਆ ਦਾ।
ਨਾ ਨਾ ਇਹਦਾ ਲੱਖ ਨਾ ਪਚਾਨਵੇਂ, ਨੱਬੇ ਹਜ਼ਾਰ ਚ ਦੋ ਹਜ਼ਾਰ ਰੁਪਇਆ ਛੋਟ, ਅਠਾਸੀ ਹਜ਼ਾਰ ਦੀ ਵੱਛੀ ਦੇ ਦੇਣੀ ਆ,
ਅਠਾਸੀ
ਸਤਾਸੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਸਤਾਸੀ ਦੀ ਦੇ ਦਾਂਗੇ।
ਸਤਾਸੀ ਹਜ਼ਾਰ ਦੀ।
ਹਾਂਜੀ,
ਲਓ ਜੀ ਸਤਾਸੀ ਹਜ਼ਾਰ ਦੀ, ਰਾਵੀਰ ਵੀ ਬੋਲਿਆ ਦਾ ਵੀ ਸਤਾਸੀ ਹਜ਼ਾਰ ਦੀ ਉਹ ਦੇਣੀ ਆ।
ਬਾਕੀ ਇੱਕ ਜਿਹੜਾ ਭੈਣ ਭਰਾ ਵਾਲਾ ਹੀਰਾ ਉਹਦਾ ਤੂੰ ਇਹਦੇ ਥੱਲੇ ਬਹਿ ਕੇ ਵੇਖੋ, ਆਹ ਨਾ ਗੱਲ ਲੱਤ ਚੁੱਕ ਜੂ ਕਿਤੇ।
ਆਹ ਮਾਰੋ ਨਿਗਾਹ, ਨਾ ਮਜਾਲ ਹੀ ਕੋਈ ਨਹੀਂ।
ਆਹ ਵੇਖੋ, ਆਹ ਵੇਖੋ, ਆਹ ਲੱਤ ਨਾ ਚੁੱਕੂਗੀ।
ਆਹ ਵੇਖੋ, ਹਾਂ ਹੀਰਾ ਵੀਰ ਅਜੇ ਡਰਦਾ ਪਰ ਵੈੜ ਨਹੀਂ ਡਰਦੀ।
ਇਹੋ ਜਿਹੀਆਂ ਸੀਲੀਆਂ ਲਿਆਂਦੀਆਂ। ਹਾਂਜੀ, ਹੀਰਾ ਡਰ ਜਾਂਦਾ ਪਰ ਗਾਂ ਕਹਿੰਦੀ ਮੈਂ ਥੱਲੇ ਬਹਿ ਜਾਓ, ਲੰਮੇ ਪੈ ਜਾਓ ਭਾਵੇਂ।
ਹਾਂ, ਗੱਲ ਹੀ ਕੋਈ ਨਹੀਂ ਉਹਦੀ, ਗੱਲ ਕੋਲੋਂ ਭਾਵੇਂ ਉਹਦਾ ਵੀ ਥੱਲਿਓਂ ਲੰਘਦਾ ਫਿਰ।
ਹਾਂਜੀ, ਥੱਲੇੋਂ ਲੰਘ ਜਾਓ।
ਲਓ ਵੀ ਵੈੜ ਚੰਗੀ ਏ, ਇਹ ਅੱਜ ਸਤਾਸੀ ਹਜ਼ਾਰ ਦੀ ਆਪਣੇ ਭਰਾਵਾਂ ਨੂੰ ਮਿਲ ਜੂਗੀ। ਦਸ ਗਿਆਰਾਂ ਕੁ ਦਿਨ ਚਲੋ ਸਾਂਭਣੀ ਪੈਣੀ ਹੈ, ਚਲੋ ਹੋਰ ਥੱਲਿਓਂ ਫੱਬੂਗੀ ਅਜੇ। ਬਾਕੀ ਢਿੱਲ ਢੁੱਲ ਬਹੁਤ ਆ।
ਸੰਧੂ ਸਾਹਿਬ ਸੂਈ ਵੈੜ ਇਹੋ ਹੀ ਇੱਕ ਲੱਖ ਦਸ ਹਜ਼ਾਰ ਦੀ ਵਿਕਣੀ ਆ।
ਆ ਠੀਕ ਆ ਜੀ, ਨਹੀਂ ਕਰਮਾਲੀਆਂ ਦੀ ਰੋਤਾ ਜੀ।
ਹਾਂਜੀ ਹਾਂਜੀ।
ਅੱਗੇ ਇੱਕ ਹੋਰ ਵੈੜ ਭਰਾਵਾਂ ਨੂੰ ਦਿਖਾਉਣੇ ਆ, ਸਟੇਟ ਪੜੇ ਦੇ ਵਿੱਚ ਆ ਇਹ ਵੀ ਵੈੜ, ਇਹ ਵੀ ਚੰਗੀ ਸਪੈਸ਼ਲ ਆ, ਮੂੰਹੋਂ ਦੰਦੀ ਛਿੱਗੀ ਆ, ਠੀਕ ਆ ਜੀ।
ਆ ਵੀ ਆ ਵੀ ਸੰਧੂ ਸਾਹਿਬ ਦੂਜੇ ਸੂਏ ਸੁਣੀ ਆ। ਆ ਵੀ ਆ ਵੀ ਛੇ ਦੰਦ ਮੂੰਹ ਤੋਂ ਛੇ ਛਿੱਗੀ।
ਬਾਕੀ ਫੇਸ ਕੁਆਲਿਟੀ ਮੇਰਾ ਭਰਾ ਵੇਖੋ, ਬੋਦੀ ਵਾਲੀ ਵੈੜ ਆ।
ਹਾਂਜੀ, ਇਹ ਛਿੱਗੀ ਬਰਾਬਰ ਭਾਵੇਂ। ਹਾਂਜੀ, ਚਮਾ ਚਾਰ ਦੰਦ ਚ ਵਿਕਦੀ ਛਿੱਗੀ ਇਹ ਬਰਾਬਰ ਆ, ਪਰ ਆਪਾਂ ਛੇ ਦੰਦ ਕਹਿ ਕੇ ਵੇਚਣੀ ਆ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਬਾਕੀ ਪ੍ਰੋਪਰ ਮੇਰਾ ਭਰਾ ਤਸੱਲੀ ਦੇ ਨਾਲ ਸ਼ੈ ਵੇਖੋ। ਹਾਈਟ ਮੀਡੀਅਮ ਦੇ ਵਿੱਚ, ਲੰਬਾਈ ਲੰਬੂਈ ਇਸ ਵੈੜ ਦੀ ਵੀ ਚੰਗੀ ਸਪੈਸ਼ਲ ਆ।
ਦਿਨ ਸੰਧੂ ਸਾਹਿਬ ਇਹ ਆ ਵੀ ਲਈ ਜਾਂਦੀ ਦਸ ਤੋਂ ਬਾਰਾਂ।
ਹਾਂ, ਸੋ ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਕਿ ਨਾਲ ਕੋਈ ਐਕਸਟਰਾ ਵਾਧੂ ਘਾਟੂ ਬੱਚੀ ਨਹੀਂ ਨਾਲ ਲੱਗੀ, ਠੀਕ ਆ ਜੀ। ਚਾਰੇ ਥਣ ਨੇ ਤਾਂ ਦਿਨ ਕਰਮਾਂ ਵਾਲੀ ਲੈ ਜਾਊਗੀ, ਸੱਤ ਲੈ ਜੇ, ਅੱਠ ਲੈ ਜੇ, ਛੇ ਲੈ ਜੇ, ਕਿਉਂਕਿ ਢਿੱਲ ਲੇਵੇ ਦੇ ਵਿੱਚ ਇਹਦੇ ਵੀ ਕਾਫੀ ਆ। ਵੈੜ ਜੇ ਬਿਲਕੁਲ ਕਰਮਾਂ ਵਾਲੀ ਸਾਂਭਣ ਵਾਲੀ, ਕੋਈ ਦੋ ਚਾਰ ਪੰਜ ਦਿਨ ਮੇਰਾ ਭਰਾ ਲੈ ਵੀ ਜਾਂਦਾ ਤੇ ਸਾਂਭਿਆ ਜੇ ਤੇ ਬਿਲਕੁਲ ਆਵਾਂ ਧਾਵਾਂ ਤੇ ਕਰਕੇ ਦੋ ਰੁਪਈਏ ਨਫਾ ਵੀ ਤੁਹਾਨੂੰ ਦਊਗੀ, ਜਿੱਥੇ ਕਿ ਰੇਟ ਵੀਰ ਨੇ ਕਰ ਦੇਣਾ ਅੱਜ। ਆਹ ਦੇਖੋ।
ਆ ਆ ਵੀ ਸੰਧੂ ਸਾਹਿਬ ਦੱਸਾਂ ਕਾਰਨ ਕੀ, ਆਪਾਂ ਕੋਈ ਉਹ ਸਟਾਕਲ ਮਾਲ ਤੇ ਨਾਲ ਲਿਆ ਤੇ ਨਾ ਅਜੇ ਤੱਕ ਲੈਣਾ। ਚਲੋ ਕਿਤੇ ਵੱਜ ਜਾਂਦਾ ਵਪਾਰੀਆਂ ਤੁਹਾਨੂੰ ਪਤਾ ਹੈ।
ਹਾਂ ਹਾਂ
ਆ ਵੇਖੋ ਥਾਣ ਫਿਰ ਗਾਂ ਦਾ ਵੇਖੋ, ਇੱਧਰ ਵੇਖੋ, ਇਹ ਥੋੜਾ ਗਾਂ ਲੱਤ ਚੁੱਕ ਜੂਗੀ, ਇੱਧਰ ਵੇਖੋ।
ਹਾਂ ਹਾਂ, ਨਹੀਂ ਗੱਲ ਹੀ ਕੋਈ ਨਹੀਂ। ਬਾਕੀ ਥਣ ਬਹੁਤ ਸੋਹਣਾ।
ਬਾਕੀ ਆਪ ਦੇ ਨੂੰ ਇਹੋ ਹੀ ਮਾਣ ਕਰਦੇ ਮਾਲ ਚੰਗਾ ਲਈਏ ਤੇ ਬਾਕੀ ਕਰਮ ਹੁੰਦੇ ਆ।
ਹਾਂ ਹਾਂ, ਨਹੀਂ ਥਣ ਵੀ ਬਹੁਤ ਸਵਾਦੀ ਆ।
ਹਾਂਜੀ,
ਲਓ ਜੀ, ਠੀਕ ਆ ਜੀ। ਵੈੜਾਂ ਵੈਸੇ ਜਿਹੜੀਆਂ ਦੋਸਤੋ ਅੱਜ ਤਿੰਨ ਹੀ ਵਿਖਾਉਣੀਆਂ ਤੁਹਾਨੂੰ, ਤਾਂ ਤਿੰਨਾਂ ਵੈੜਾਂ ਦੇ ਥਣ ਇੱਕ ਤੋਂ ਇੱਕ ਵੱਧ ਕੇ ਆ।
ਆ ਸੰਧੂ ਸਾਹਿਬ ਮੂੰਹ ਮਾ ਇੱਕ ਵਿਖਾ ਦਿਓ ਫਿਰ ਵੱਛੀ ਦਾ। ਕਈ ਭੈਣ ਭਰਾ ਨਾ ਕਹਿੰਦੇ ਮੂੰਹ ਦਾ ਪਤਾ ਨਹੀਂ ਲੱਗਾ ਆਪਣੇ ਮੂੰਹ ਕਿਸ ਤਰ੍ਹਾਂ।
ਫੇਸ ਕੁਆਲਿਟੀ ਇੱਧਰ ਵੇਖੋ। ਹਾਂ, ਨਹੀਂ ਨਹੀਂ ਫੇਸ ਜ਼ਰੂਰ ਵਿਖਾਵਾਂਗੇ।
ਹਾਂਜੀ, ਕੋਈ ਸਿੰਗ ਜਾਂ ਕੋਈ ਪੋੜ ਕੱਖ ਨਹੀਂ।
ਨਹੀਂ ਨਹੀਂ ਚੰਗਾ ਫੇਸ ਕੁਆਲਿਟੀ ਵੇਖ ਲਓ ਚੰਗੀ ਤਰ੍ਹਾਂ, ਬੋਦੀ ਵਾਲੀ ਵੈੜ ਆ।
ਹਾਂਜੀ, ਆ ਵੇਖੋ ਜੀ, ਬੋਦੀ ਵਾਲੀ ਜਿਹਨੂੰ ਕਹਿ ਦਿੰਦੇ ਆਪਾਂ।
ਹਾਂ, ਉੱਚੀ ਬੋਦੀ ਵਾਲੀ ਆ, ਛੋਟਾ ਕੰਨ ਆ।
ਹਾਂਜੀ ਹਾਂਜੀ,
ਇਧਰੋਂ ਬਹਿਣੀ ਵਾਲੇ ਪਾਸੇ ਵੀ ਮਾਰ ਲਓ ਨਿਗਾਹ। ਆਹ ਦੇਖੋ, ਆਹ ਦੇਖੋ,
ਭਾਵੇਂ ਥੱਲੇ ਉਹਦੀ ਆਇਆ ਦੀ ਜਿੱਧਰ ਦੀ ਮਰਜ਼ੀ ਆਉਂਦੀ ਲੰਘ ਜੀਏ।
ਹਾਂ ਆਹ ਮਾਰੋ ਨਿਗਾਹ, ਠੀਕ ਆ ਜੀ। ਆਂਦੀ ਕੁਛ ਨਹੀਂ, ਚਲੋ ਭੈਣਾਂ ਦੇ ਮਤਲਬ ਦੀ ਆ, ਜਿਹੜੇ ਮੇਰੀਆਂ ਭੈਣਾਂ ਨਾਰਮਲੀ ਚਲੋ ਫਾਰਮਾਂ ਦੇ ਵਿੱਚ ਚੰਗੇ ਜਾਨਵਰ ਰੱਖਣ ਦੀਆਂ ਸ਼ੌਕੀਨ ਆ ਤੇ ਬਿਲਕੁਲ ਠੰਡੇ ਧੀਰੇ ਪਸ਼ੂ ਲੱਭ ਰਹੀਆਂ ਨੇ, ਤੇ ਜ਼ਰੂਰ ਹੱਥ ਪਾ ਲਿਓ। ਇਹ ਸੋਨੇ ਵੀਰ ਕੀ ਮੁੱਲ ਦੀ ਆ?
ਸੰਧੂ ਸਾਹਿਬ ਅੱਜ ਇਹਦਾ ਮੁੱਲ ਆਪਾਂ ਕਰਨਾ ਸੱਤਰ ਹਜ਼ਾਰ ਰੁਪਿਆ, ਉਹਦੇ ਵਿੱਚੋਂ ਦੋ ਹਜ਼ਾਰ ਰੁਪਿਆ ਛੋਟ, ਅਠਾਹਠ ਹਜ਼ਾਰ ਦੀ ਅੱਜ ਦਾ ਮੁੱਲ।
ਓਕੇ,
ਸੂਈ ਦਾ ਮੁੱਲ ਸੂਈ ਨਾਲ ਫੇਰ ਹੋਊਗਾ।
ਤੇ ਅੱਜ ਅਠਾਹਠ ਹਜ਼ਾਰ ਦੀ ਆ।
ਇਹ ਅਠਾਹਠ ਹਜ਼ਾਰ ਦੀ ਤਾਂ ਵੱਛੀ ਨਾਲ ਦੁੱਧ ਇਹਨੇ ਵੀਹ ਤੋਂ ਬਾਈ ਕਿਲੋ ਦੇਣਾ ਜੀ, ਵੀਹ ਤੋਂ ਬਾਈ ਕਿਲੋ।
ਪਰ ਜੇ ਕੋਈ ਸੱਜਣ ਆਪਣਾ ਆਉਂਦਾ ਨਾ, ਖਹਿੜੇ ਪੈ ਜਾਂਦਾ ਵੀ ਯਾਰ ਖਰੀਦਣੀ ਹੈ ਤੇ ਮਾਨਤਾਨ ਹੋਰ ਵੇਖ ਲਈ ਮੌਕੇ ਤੇ।
ਕੋਈ ਗੱਲ ਨਹੀਂ, ਜੇ ਕੋਈ ਆਪਣਾ ਸੱਜਣ ਤੁਸੀਂ ਫੋਨ ਕਰਕੇ ਕਿਸੇ ਨੂੰ ਘਲਾਓਗੇ ਤੇ ਜਿੰਨਾ ਮਾਨਤਾਨ ਮਰਜ਼ੀ ਕਰਾ, ਦੋ ਹਜ਼ਾਰ ਦਾ ਕਰਾ ਲਿਓ ਭਾਵੇਂ ਹੋਰ, ਜੇ ਤੁਹਾਡੇ ਕਹਿਣ ਤੇ ਕੋਈ ਆਵੇ ਤੇ।
ਲਓ ਜੀ, ਅੱਜ ਇਹ ਦੋਸਤੋ ਅਠਾਹਠ ਹਜ਼ਾਰ ਦੀ ਵੈੜ ਮਿਲਣੀ ਆ ਆਪਣੇ ਭਰਾਵਾਂ ਨੂੰ।
ਹਾਂਜੀ,
ਚਲੋ ਅੱਠ ਸੱਤ ਦਿਨ, ਛੇ ਸੱਤ ਦਿਨ ਸਾਂਭਣੀ ਪੈਣੀ ਆ, ਹਫਤੇ ਦੇ ਵਿੱਚ ਵਿੱਚ ਆਈ ਖਲੋਤੀ ਆ।
ਤੇ ਬਾਕੀ ਧੀਰੀਆਂ ਧੀਰੀ ਬੜੀ ਜ਼ਿਆਦੀ ਆ ਜੀ, ਵੇਖੋ ਜੀ, ਆਹ ਨਹੀਂ ਕੋਈ ਲੱਤ ਵੀ ਚੱਕ ਜੂਗੀ ਤਿੰਨਾਂ ਵੈੜਾਂ ਦੇ ਵਿੱਚੋਂ ਹੀ ਆਹ ਨੀ ਇਕੱਲੀ ਆ।
ਬਾਕੀ ਧੀਰੀ ਧੂਰੀ ਵਾਲੇ ਪਾਸਿਓਂ ਕੋਈ ਰਿਕਾਰਡ ਹੀ ਟੁੱਟੇ ਪਏ ਆ। ਹਾਂ ਲਓ ਜੀ, ਸਿਫਤ ਉਹ ਪਸ਼ੂ ਦੀ ਕਰਾਂਗੇ ਜਿਹੜੀ ਵਾਕਈ ਕੋਈ ਸਿਫਤ ਕਰਾਉਂਦੀ ਹੋਈ, ਠੀਕ ਆ ਜੀ।
ਹਾਂਜੀ,
ਬਾਕੀ ਮੇਰਾ ਭਰਾ ਜ਼ਰੂਰ ਪਹਿਲ ਕਦਮੀ ਕਰਿਆ ਜੇ, ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਆ, ਮਾਨਤਾਨ ਹੋਰ ਵੀ ਕਰ ਦਿੱਤਾ ਜਾਊਗਾ। ਆਹ
ਹਾਂ ਤਾਂ ਰੂਹ ਖੁਸ਼ ਕਰਨ ਵਾਲਾ ਆ ਗਿਆ ਜੇ, ਵੇਖ ਕੇ ਰੂਹ ਖੁਸ਼ ਹੁੰਦੀ ਆ।
ਆਹਾ, ਇਹ ਤਾਂ ਕੰਧੋਂ ਪਾਰ ਜਿਵੇਂ ਗੱਲ ਕਰੀਦੀ ਨਾ।
ਹਾਂਜੀ, ਆਹ ਤੇ ਜੇ ਵੱਜੀ ਹੋਵੇ ਨਾ ਕੰਧੋਂ ਪਾਰ ਉਤਰਾ ਦਿਖਦੀ ਆ।
ਹਾਂ ਆਹਾ,
ਹਾਂਜੀ, ਤੇ ਬਾਕੀ ਇਹੋ ਜਿਹੀਆਂ ਚੀਜ਼ਾਂ ਮੇਲੇ ਜਿੱਤਣ ਵਾਲੀਆਂ ਸੰਧੂ ਸਾਹਿਬ ਆ, ਮੇਲੇ 'ਚ ਲਿਜਾਣ ਵਾਲੀਆਂ ਮੱਝਾਂ ਨਾ ਅੱਜ ਤੱਕ ਮੈਂ ਐਡੀ ਜੰਮੀ ਪਲੀ ਮੱਝ ਵੇਚੀ ਨੀ ਗੀ।
ਬਾਕੀ ਐਡੀਆਂ ਜੰਮੀਆਂ ਪਲੀਆਂ ਕਿਤੇ ਮੱਝਾਂ ਕਿਤੇ ਕਿੰਨੀਆਂ ਕੁ ਰਹਿ ਗਈਆਂ ਨੇ। ਆਹ ਬਾਕੀ ਇਹਦਾ ਵੀਰ ਸੋਨੇ ਇੱਕ ਵਾਰੀ ਪਹਿਲਾਂ ਮੈਨੂੰ ਪੂਰਾ ਵੇਰਵਾ ਦੇ ਦੇ, ਮੱਝ ਦਾ ਸੂਆ ਕਿੰਨਵਾਂ ਤੇ ਦਿਨ ਸਮਾਂ ਕਿੰਨਾ ਕੁ ਹੋ ਗਿਆ ਅੱਜ ਇਹਨੂੰ?
ਸੰਧੂ ਸਾਹਿਬ ਸੰਧੂ ਸਾਹਿਬ ਆਪਾਂ ਲਈ ਤੀਜੇ ਸੂਏ ਕਰਕੇ ਆਪਣਾ ਵਪਾਰ ਦਾ ਕੰਮ ਆ, ਕੋਈ ਭੈਣ ਭਰਾ ਚੌਥਾ ਮੰਨ ਲੇ, ਕੋਈ ਪੰਜਵਾਂ ਮੰਨ ਲੇ, ਪਰ ਆਪਾਂ ਤੀਜੇ ਕਹਿ ਕੇ ਘਰ ਵਾਲੇ ਤੋਂ ਲਈ ਆ।
ਹਾਂਜੀ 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 ਓਕੇ,
ਇਹਨੂੰ ਸੂਈ ਨੂੰ ਅੱਜ ਸਤਵਾਂ ਦਿਨ ਆ, ਉਹ ਬੱਚਾ ਵੇਖੋ ਕੱਟਾ ਕਿੱਡਾ ਵਧੀਆ ਇਹਨੇ ਪਾਇਆ ਹੈ।
ਠੀਕ ਆ ਜੀ।
ਤੇ ਚੋਣ ਚਵਾਂ ਥਣਾਂ ਦੇ ਵਿੱਚ ਸੰਧੂ ਸਾਹਿਬ ਦੁੱਧ ਬਰਾਬਰ ਆ, ਜਿੰਨਾ ਦੁੱਧ ਅਗਲੇ ਥਣਾਂ 'ਚ ਉਹਨੇ ਅੱਜ ਇਹਦੇ ਥੱਲੇ ਬਾਰਾਂ ਤੋਂ ਸਾਢੇ ਬਾਰਾਂ ਲੀਟਰ ਦੁੱਧ ਹਾਜ਼ਰ ਆ, ਪਰ ਆਪਾਂ ਬਾਰਾਂ ਕਿਲੋ ਚਵਾ ਕੇ ਦਵਾਂਗੇ।
ਹਾਂ ਠੀਕ ਆ ਜੀ। ਆ ਆ ਵੀ ਫੋਰ ਬਾਈ ਫੋਰ ਹੀ ਅਗਲੇ ਪਿਛਲੇ ਟਾਇਰਾਂ ਕੋ ਬਰਾਬਰ ਹੀ ਜ਼ੋਰ ਲਾਉਂਦੀ ਆ।
ਫੋਰ ਬਾਈ ਫੋਰ ਬਰੋਬਰ ਹੀ, ਅਗਲੇ ਥਣਾਂ 'ਚ ਬਰੋਬਰ।
ਹਾਂ ਹਾਂ
ਤੇ ਚੋਣ ਭਾਵੇਂ ਬੰਦਾ ਬਹਿ ਜਨਾਨੀ ਬਹਿ ਰੂਹ ਹੀ ਆ।
ਲੈ ਵੀ ਇੱਕ ਵਾਰੀ ਪੂਰਾ ਦੋਸਤੋ ਢਾਂਚਾ ਚੈੱਕ ਕਰਾਉਣੇ ਆ।
ਹਾਂਜੀ
ਅੱਜ ਦਿਨ ਕਿੰਨੇ ਦੱਸੇ ਸੋਨੇ ਇੱਕ ਵਾਰੀ ਫਿਰ?
ਸੰਧੂ ਸਾਹਿਬ ਸੱਤ ਤੋਂ ਅੱਠ ਦਿਨ ਸੂਈ ਹੋਏ ਸਾਰੇ ਜੀ।
ਲਓ ਜੀ, ਅੱਠ ਤੋਂ ਸੱਤ ਕੁ ਦਿਨ ਦਾ ਸਮਾਂ ਹੋਇਆ ਤੇ ਮੇਰਾ ਭਰਾ ਇੱਕ ਵਾਰੀ ਚੈੱਕ ਕਰੋ, ਸ਼ੈ ਵੇਖ ਕੇ ਵੀ ਨਜ਼ਾਰਾ ਆ ਜਾਊਗਾ। ਵਾਕਈ ਕਿਸੇ ਭਰਾ ਨੇ ਚੰਗੀ ਸਾਂਭੀ ਆ ਤੇ ਜਿਹੜਾ ਭਰਾ ਲੈ ਜਾਊਗਾ, ਠੀਕ ਆ ਜੀ, ਅੱਗੇ ਮੇਰਾ ਵੀਰ ਵਰਕ ਕਰ ਸਕਦੇ ਹੋ ਤੁਸੀਂ, ਚੰਗੀ ਬਰੀਡ ਲੈ ਸਕਦੇ ਜੇ ਇਸ ਮੱਝ ਤੋਂ, ਕਿਉਂਕਿ ਬਹੁਤ ਚੰਗੇ ਵੱਡੇ ਢਾਂਚੇ ਦੀ ਆ। ਨਾਰਮਲ ਚਲੋ ਮੋਹਰਾ ਬਰੀਡ ਦੇ ਵਿੱਚ ਆਪਾਂ ਪਰੇ ਤੋਂ ਪਰੇ ਚੀਜ਼ਾਂ ਵੇਖਦੇ ਆ, ਉਹਨਾਂ ਦੀ ਬਿਲਕੁਲ ਬਰਾਬਰੀ ਕਰਦੀ ਇੱਕ ਮੱਝ ਦਿਖਾ ਰਹੇ ਆ ਭਰਾਵਾਂ ਨੂੰ। ਦੁੱਧ ਕਿੰਨਾ ਦੱਸਿਆ ਜੇ?
ਸੰਧੂ ਸਾਹਿਬ ਬਾਰਾਂ ਕਿਲੋ ਕੰਡੇ ਵਾਲਾ ਹਾਜ਼ਰ ਹੈ ਜੀ।
ਬਾਰਾਂ ਕਿਲੋ। ਲਓ ਜੀ, ਬਾਰਾਂ ਕਿਲੋ ਜਿਹੜਾ ਇਸ ਵਕਤ ਇਹਦੇ ਥੱਲੇ ਕੰਡੇ ਵਾਲਾ ਦੁੱਧ ਵੀਰਾਂ ਦਾ ਵੀ ਦਿਖਾ ਦਾਂਗੇ ਭਰਾਵਾਂ ਨੂੰ।
ਤੇ ਬਾਕੀ ਸੰਧੂ ਸਾਹਿਬ ਆਪਾਂ ਦਿਨੇ ਅੱਜ ਲਈ ਮੱਝ, ਜਾ ਕੇ ਸਵਾ ਅੱਠ ਵਜੇ ਮੱਝ ਚੋਈ ਆਪਾਂ।
ਆਈ ਅੱਜ ਹੀ ਆ। ਇੱਥੇ ਹੀਰੇ, ਇੱਥੇ ਰੋਕੀ ਵੀਰੇ, ਇੱਥੇ ਰੋਕਿਆ ਜੀ।
ਤੇ ਬਾਕੀ ਆ ਤੁਸੀਂ ਵੇਖੋ ਚੱਡੇ ਦੇ ਜਾਲ ਵੱਜਾ ਪਿਆ, ਬਿਜਲੀ ਘਰੀ ਬਣਿਆ ਪਿਆ।
ਆ ਇੱਧਰ ਦੇਖੋ ਜੀ,
ਬਾਕੀ ਭੈਣ ਭਰਾਵਾਂ ਨੇ ਜਿਹਨਾਂ ਨੂੰ ਪਰਖ ਉਹਨਾਂ ਆਪੇ ਵੇਖ ਲੈਣੀ।
ਆਹ ਮਾਰੋ ਨਿਗਾਹ, ਠੀਕ ਆ ਜੀ।
ਆ ਵੇਖੋ ਜੀ ਕੀ ਬਣਿਆ ਪਿਆ।
ਸੋ ਨਾੜਾਂ ਨਾਲ ਹੀ ਗੁੰਦੀ ਪਈ ਆ ਕਰਮਾਂ ਵਾਲੀ, ਬੇਨਸ ਬੂਨਸ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ, ਮਿਲਕ ਨਾੜ ਬਿਲਕੁਲ ਮੋਟੇ ਰੱਸੇ ਵਰਗੀ ਆ ਦੋਵੇਂ ਪਾਸੇ ਤੇ ਦੂਰਾ ਹੀ ਥਣ ਲੱਗਾ, ਠੀਕ ਆ ਜੀ। ਤੇ ਚੋਣ ਪੋਲੀ ਬਿਲਕੁਲ, ਠੀਕ ਆ ਜੀ।
ਮੈਂ ਰੂਹ ਵਰਗੀ ਸੰਧੂ ਸਾਹਿਬ, ਡੰਗਰ ਆਪਾਂ ਲੈਣਾ ਹੀ ਉਹ ਜਿਹੜਾ ਮਨ ਨੂੰ ਲੱਗਾ।
ਹਾਂ ਲਓ ਜੀ,
ਤੇ ਬਾਕੀ ਚਵਾਈ ਤੇ ਕਰਮਾਂ ਦੀ ਏਡੀ ਸੋਹਣੀ ਲੱਗੀ ਹੈ ਨਾ, ਤੇ ਬਹਿ ਕੇ ਉੱਠਣ ਦੀ ਖੇਚਲ, ਜਿੰਨੇ ਚਿਰ ਚ ਆਪਾਂ ਵੀਡੀਓ ਉੱਥੇ ਤੋੜ ਕੇ ਲਿਆਂਦੀ, ਇੰਨੇ ਚਿਰ ਚ ਬਾਲਟੀ ਲਈ ਉੱਠ ਪਈ ਨਾ ਥੱਲੇੋਂ।
ਆਹ ਨੇ ਮੱਝ ਚੰਗੀ ਆ, ਕਾਫੀ ਸੋਹਣਾ ਦੋਸਤੋ ਥੱਲਿਓਂ ਲੇਵੇ ਦਾ ਸਟਰਕਚਰ ਆ, ਹਜੇ ਆਈ ਅੱਜ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ ਬਾਕੀ ਬਾਕੀ ਸੰਧੂ ਸੰਧੂ ਸਾਹਿਬ ਜੇ ਆਪਣੇ ਕੋਲ ਇਹੋ ਮੱਝ ਚਾਰ ਦਿਨ ਰਹਿ ਗਈ ਤਾਂ ਦੁੱਧ ਥੱਲੇ ਅਠਾਰਾਂ ਕਿਲੋ ਚਵਾ ਦਾਂਗੇ, ਜਿੱਡਾ ਢਾਂਚਾ ਲੱਗਾ ਥੱਲੇ, ਜੇ ਚਾਰ ਦਿਨ ਜੇ ਆਪਣੇ ਕੋਲ ਰਹਿ ਗਈ ਤੇ।
ਹਾਂ ਹੂੰ
ਤੇ ਬਾਕੀ ਚਲੋ ਉਹ ਉਦੋਂ ਦਾ ਰੇਟ ਅਠਾਰਾਂ ਕਿਲੋ ਵਾਲਾ ਉਦੋਂ ਦਾ ਹੋਊਗਾ, ਅੱਜ ਆਪਾਂ ਬਾਰਾਂ ਕਿਲੋ ਵਾਲਾ ਰੇਟ 'ਚ ਮੱਝ ਦੇਣੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆਹ ਅੱਜ ਬਾਰਾਂ ਕਿਲੋ ਦੇ ਰੇਟ 'ਚ ਦੇਣੀ ਆ, ਪੈਸੇ ਵੀ ਉਹਨੇ ਰੇਟ ਵਾਲੇ ਲੈਣੇ ਆਪਾਂ ਹਨਾ, ਦੁੱਧ ਵਾਲੇ ਲੈਣੇ ਆ।
ਹਾਂਜੀ ਉਹਨੇ ਰੇਟ ਵਾਲੇ ਲੈਣੇ ਆ। ਹਾਂਜੀ ਹਾਂਜੀ
ਤੇ ਇੱਕ ਵਾਰੀ ਫੇਸ ਦਾ ਵੀਰ ਸੋਨੇ ਨੂੰ ਮਾੜਾ ਕਰੀ। ਸੋ ਢਾਂਚਾ ਕੱਲਾ ਨੀਗਾ ਦੋਸਤੋ, ਸਾਰਾ ਕੁਝ ਹੀ ਸਾਂਭੀ ਫਿਰਦੀ ਕਰਮ ਵਾਲੀ, ਠੀਕ ਆ ਜੀ। ਫੇਸ ਕੁਆਲਿਟੀ ਚੈੱਕ ਕਰੋ, ਸਿੰਗ ਸੁੰਗ ਪੂਰਾ ਗਲਾਈ ਵਾਲਾ, ਤਾਂ ਧੌਣ ਕਰਮ ਵਾਲੀ ਦੀ ਵੇਖੋ ਪੂਰੀ।
ਆ ਵੇਖੋ ਸੰਧੂ ਸਾਹਿਬ ਮੇਰੇ ਬਰੋਬਰ ਤੇ ਜਾਣਦੇ ਹੀ ਜੇ, ਉਹ ਪਰਲੇ ਪਾਸੇ ਹੀਰੇ ਨੂੰ ਵਿਖਾਓ, ਦੱਸਣ ਨਹੀਂ ਦਿਆ ਉਧਰੋਂ।
ਆਹ ਵੇਖੋ ਜੀ, ਹਾਂ ਹੀਰਾ ਵੀਰ ਨਹੀਂ ਦਿੰਦਾ ਪਰਲੇ ਪਾਸੇ, ਕਿਉਂਕਿ ਮੱਝ ਬਹੁਤੀ ਵੱਡੀ ਆ। ਚਲੋ ਕਿਸੇ ਭਰਾ ਨੇ ਇੱਥੇ ਆਣ ਕੇ ਪੈਸੇ ਲਾਉਣੇ ਆ, ਤੁਸੀਂ ਵੇਖੋਗੇ ਜ਼ਰੂਰ ਵੀ ਚੰਗੀ ਆ। ਅੱਜ ਹੀ ਆਈ ਆ, ਅੱਜ ਵਿਜ਼ਿਟ ਕੀਤੀ ਇਹਨੇ।
ਤੇ ਬਾਕੀ ਕਰਮਾਂ ਵਾਲੀ ਮੂੰਹ ਦੀ ਬੜੀ ਪੋਲੀ ਸੰਧੂ ਸਾਹਿਬ ਵੇਖੋ, ਭਾਵੇਂ ਆਪਾਂ ਚਲਾਉਣੀ ਹੱਥ ਪਾ ਕੇ ਆ ਪੋਲੀ ਮੂੰਹ ਦੀ, ਜੋ ਮਰਜ਼ੀ ਕਿਸੇ ਨੇ ਦੇਣਾ ਇਹਨੂੰ ਘਿਓ ਤੇਲ ਦੇਣਾ, ਜਿਸ ਤਰ੍ਹਾਂ ਮਰਜ਼ੀ ਕੋਈ ਮੂੰਹ ਫੜ ਕੇ ਦੇ ਲੇ।
ਹਾਂ ਆਹ ਦੇਖ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਇੱਧਰਲੇ ਪਾਸੇ ਵੀ ਦਿਖਾ ਦਈਏ, ਦੋਵੇਂ ਪਾਸੇ ਕਰਮ ਵਾਲੇ ਵੇਖੋ ਨਾੜਾਂ ਦੇ ਗੁੱਛੇ, ਠੀਕ ਆ ਜੀ। ਆਹ ਮਾਰੋ ਨਿਗਾਹ, ਠੀਕ ਆ। ਓਕੇ ਸੋਨੇ ਵੀਰ, ਮਗਰ ਕਟਾ ਮੇਲ ਕਾਫ, ਬਾਰਾਂ ਕਿਲੋ ਦੁੱਧ। ਇਸ ਵਕਤ ਆਪਾਂ ਮੁੱਲ ਕੀ ਕਰਦੇ ਦਾ?
ਸੰਧੂ ਸਾਹਿਬ ਅੱਜ ਇਹਦਾ ਮੁੱਲ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਤੇ ਉਹਦੇ ਵਿੱਚੋਂ ਪੰਜ ਹਜ਼ਾਰ ਰੁਪਈਆ ਛੋੜ ਇੱਕ ਲੱਖ ਪੈਂਤੀ ਹਜ਼ਾਰ ਦੀ ਮੱਝ ਆਪਾਂ ਦੇ ਦੇਣੀ ਆ, ਇੱਕ ਪੈਂਤੀ ਦੀ।
ਇੱਕ ਚਾਲੀ, ਇੱਕ ਪੈਂਤੀ ਦੀ, ਠੀਕ ਆ ਭਰਾ।
ਤੇ ਬਾਕੀ ਹੀਰਾ ਜੋ ਕਰ ਦੂ ਉਹ ਵੀ ਆ ਗਈ, ਉਹਦਾ ਥੋੜੀ ਬਹੁਤੀ ਛੋੜ ਕਰ ਦੇ ਗਈ, ਉਹਦਾ ਮਨ ਕਰ ਜਾਂਦਾ ਜੇ ਉਹਨੇ ਗਾਂ ਹਜ਼ਾਰ ਰੁਪਈਆ ਛਾਲ ਮਾਰਤੀ, ਬਾਅਦ ਚ ਮੈਨੂੰ ਪੁੱਛਿਆ ਨੀਗਾ।
ਅੱਛਾ ਹਾਂ ਲੈ ਵੀ ਹੀਰੇ ਆ ਵੀਰ, ਕਰਕੇ ਛੋਟਾ ਛਾਟਾ ਕਰਕੇ ਦਈਏ ਮੱਝ ਕਿਸੇ ਭਰਾ ਨੂੰ।
ਸੰਧੂ ਸਾਹਿਬ ਤੇਤੀ ਦੀ ਦੇ ਦਿੰਨੇ ਅੱਜ।
ਇੱਕ ਤੇਤੀ ਦੀ।
ਹਾਂਜੀ,
ਠੀਕ ਆ ਜੀ।
ਬੱਤੀ ਦੀ ਸੰਧੂ ਸਾਹਿਬ ਦੇ ਦਾਂਗੇ ਮੱਝ ਆ।
ਲਓ ਵੀ ਚੰਗੇ ਪੈਸੇ ਵੀਰਾਂ ਦਾ ਵੀ
ਹਾਂਜੀ, ਤੇ ਪਰ ਜਿੰਨੇ ਦੀ ਮੱਝ ਦੇਣ ਦਏ ਆ, ਵਪਾਰੀ ਭਰਾ ਜਾ ਕੇ ਮੱਝ ਡੇਢ ਲੱਖ ਦੀ ਵੇਚੂਗਾ, ਵੇਚੂ ਡੇਢ ਲੱਖ ਦੀ ਮੱਝ ਵਿਕਦੀ।
ਆ ਆ ਵੇਚੂਗਾ। ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਨੂੰ ਭਾਜ ਮਿਲੀ ਭਾਜ ਦੇਣ ਦਏ ਆ, ਸਿਰਫ ਤਾਂ ਕਿ ਦੇਣ ਦਏ ਆ, ਬੜੇ ਚਿਰ ਬਾਅਦ ਦਰਸ਼ਨ ਹੋਣੇ ਆ ਤਾਂ ਕਰਕੇ।
ਠੀਕ ਆ ਜੀ। ਆ ਸਹੀ ਆ।
ਹਾਂਜੀ,
ਲਓ ਵੀ ਅੱਜ ਇੱਕ ਬੱਤੀ ਦੀ ਵੀਰਾਂ ਦਾ ਵੀ ਇਹ ਮੱਝ ਦੇਣੀ ਆ ਭਰਾਵਾਂ ਨੂੰ, ਵੈਸੇ ਪੈਸੇ ਚੰਗੇ ਵੀ ਲੱਗ ਗਏ ਇਹਦੇ।
ਬਾਕੀ ਬਾਕੀ ਸੰਧੂ ਸਾਹਿਬ ਮੱਝ ਲੱਗ ਕੇ ਵੱਜੀ ਉਹ ਵੀ, ਪਰ ਤਿੰਨਾਂ ਮੱਝਾਂ ਜਿੱਡੀ ਮੱਝ ਉਹ ਵੀ, ਮੇਰੇ ਕੈਮਰੇ ਭੈਣ ਭਰਾ ਉਹ ਵੀ ਮੱਝ ਹੀ ਵੱਜਣੀ ਆ, ਹੈਗੀ ਮੱਝ ਉਹ ਵੀ ਆ, ਤੇ ਪਰ ਆ ਤਿੰਨਾਂ ਮੱਝਾਂ ਜਿੱਡੀ ਮੱਝ ਜੇ
ਆ ਹਾਂ, ਨਹੀਂ ਨਹੀਂ ਮੱਝ ਇਹ ਵੀ ਮੱਝ ਹੀ ਆ ਹਨਾ। ਆ ਜੇ ਆ ਨਾ ਆਉਂਦੀ ਤੇ ਮੇਰੇ ਵਰਗੇ ਨੇ ਇਹਨੂੰ ਵੀ ਕਹੀ ਜਾਣਾ ਸੀ ਬੜੀ ਵੱਡੀ ਮੱਝ ਖਿਲਾਰੀ ਹੈ।
ਆ ਬੜੀ ਵੱਡੀ ਆ, ਤੇ ਉਹਨੂੰ ਲਕਾ ਹੀ ਲਿਆ ਦੂਜੇ ਪਾਸੇ।
ਹੁਣ ਇਹ ਵੱਡੀ ਖੜ ਗਈ, ਕੀ ਕਹੀਏ ਹੁਣ ਕੋਲ ਇਹਨੂੰ।
ਉਹ ਇਧਰਲੇ ਪਾਸੇ ਇੱਥੇ ਖਲੋ ਕੇ ਮੱਝ ਦੇਖਦੀ ਨੀ, ਮੱਝ ਵੱਜੀ ਆ, ਇਹਦੇ ਵਿਖਾਓ ਉਧਰ ਮੱਝ ਦੇਖਦੀ ਨੀ ਗੀ।
ਆ ਨਹੀਂ ਨਹੀਂ ਇੱਥੋਂ ਆ ਇੱਥੋਂ ਦਿਸੀ ਜਾਣਾ ਹੈ ਨਾ।
ਹਾਂਜੀ ਹਾਂਜੀ
ਠੀਕ ਆ। ਲਓ ਜੀ, ਬਾਕੀ ਚਲੋ ਮਾਲਕ ਨੇ ਸੋਹਣਾ ਕੱਦ ਹਾਈਟ ਬਖਸ਼ਿਆ ਕਰਮਾਂ ਵਾਲੀ ਨੂੰ, ਤੇ ਸੋਹਣੇ ਸੋਹਣੇ ਥੱਲਿਓਂ ਭਾਗ ਲੱਗੇ ਆ। ਠੀਕ ਆ ਜੀ। ਦੁੱਧ ਮੇਰਾ ਭਰਾ ਖਿੱਚ ਕੇ ਭਾਵੇਂ ਅਠਾਰਾਂ ਸਤਾਰਾਂ ਲੀਟਰ ਲੈ ਜਾਏ ਜੇ।
ਸੰਧੂ ਸਾਹਿਬ ਆ ਸਿਰਫ ਸਾਂਭਣ ਵਾਲੀ ਚਾਰ ਦਿਨ ਮੱਝ।
ਆ
ਹਾਂਜੀ, ਸਾਂਭ ਕੇ ਜਿੱਥੇ ਮਰਜ਼ੀ ਮੱਝ ਵੇਚਦੀ ਆ।
ਸਹੀ ਆ ਜੀ,
ਹਾਂਜੀ, ਆਹ ਮੇਲੇ ਵਾਲੀ ਮੱਝ ਕਿਸੇ ਸਾਈ ਤੋਂ ਚੱਲ ਜੇ ਮੇਲੇ ਜਿੱਤ ਕੇ ਲਿਆਊਗੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਚੰਗੀ ਮੱਝ ਆ ਮੇਰਾ ਭਰਾ, ਕਰਿਓ ਠੀਕ ਆ ਜੀ ਗੱਲਬਾਤ। ਇਹ ਤੋਂ ਬਾਅਦ ਇੱਕ ਇਧਰ ਝੋਟੀ ਜਿਹੜੀ, ਇੱਕ ਇਧਰ ਮੱਝ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਤਾਜੀ ਸੂਈ ਹੈ, ਨਾੜੂਏ ਤੇ ਬੱਚਾ ਬਿਲਕੁਲ ਠੀਕ ਆ। ਤੇ ਇਹਦਾ ਸੋਨੇ ਵੀਰ ਅੱਜ ਦਿਨ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੰਧੂ ਸਾਹਿਬ ਅੱਜ ਤੀਜੇ ਦਿਨ ਦੀ ਸੂਈ, ਪਰਸੋਂ ਸ਼ਾਮੀ ਆਏ ਮੱਝ ਸੂਈ ਆ।
ਪਰਸੋਂ ਸ਼ਾਮ ਦੀ।
ਹਾਂਜੀ, ਉਹ ਪਿੱਛੇ ਕੱਟੀ ਆ, ਗਿੱਲਾ ਨਾੜੂ ਕੱਟੀ ਦੇ ਨਾਲ ਆ।
ਠੀਕ ਆ ਜੀ। ਮਗਰ ਇਹਦੇ ਕੱਟੀ ਆ। ਠੀਕ ਆ ਜੀ।
ਹਾਂਜੀ,
ਮਗਰ ਕੱਟੀ, ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ। ਠੀਕ ਆ ਜੀ। ਆਹ ਬੱਚਾ ਚੈੱਕ ਕਰੋ, ਮਗਰ ਕੱਟੀ ਆ।
ਨਾੜੂ ਨਾਲ ਜੇ ਤੀਜੇ ਦਿਨ ਦੀ ਸੂਈ ਜੇ।
ਆਹ ਦੇਖੋ ਜੀ, ਸੋ ਨਾੜੂਆ ਨਾਲ ਆ ਬੱਚੇ ਦੇ। ਠੀਕ ਆ ਜੀ। ਆਹ ਮਗਰ ਫੀਮੇਲ ਕਾਫ ਮਗਰ ਕੱਟੀ ਆ। ਇਹ ਸੂਬਿਆਂ ਦੇ ਵਿੱਚ ਕਿਵੇਂ ਆ, ਦੂਜਾ ਕਿ ਤੀਜਾ?
ਸੰਧੂ ਸਾਹਿਬ ਆਪਾਂ ਦੂਜੇ ਅੰਕੇ ਲਈ ਕੋਈ ਭੈਣ ਭਰਾ ਤੀਜੇ ਮੰਨ ਲਏ, ਕਿਉਂਕਿ ਆਪਾਂ ਜਦੋਂ ਡੰਗਰ ਸੁੰਦਾ ਇੱਥੇ ਜਾ ਕੇ ਨਾ ਦੂਜੇ ਦਾ ਪਤਾ ਲੱਗਦਾ ਨਾ ਤੀਜੇ ਦਾ ਪਤਾ ਲੱਗਦਾ।
ਠੀਕ ਆ, ਸਹੀ ਆ।
ਹਾਂਜੀ, ਕਿਹੜੇ ਡੰਗਰ ਨਿੱਕਾ ਸੂ ਪੀਂਦਾ ਹੈ ਤੇ ਤੀਜੇ ਵੀ ਹੋ ਸਕਦੀ ਆ, ਤੇ ਆਪਾਂ ਦੂਜੇ ਅੰਕੇ ਲਈ ਝੋਟੀ ਚੰਗੀ ਜਿੰਨੀ ਹੈਗੀ ਚੰਗੀ ਕਰਮਾਂ ਲਈ।
ਠੀਕ ਆ, ਬਿਲਕੁਲ ਜੀ ਬਿਲਕੁਲ। ਠੀਕ ਆ ਜੀ।
ਹਾਂਜੀ
ਲਓ ਜੀ ਕਰੋ ਚੈੱਕ। ਇਸ ਵਕਤ ਬੌਲੇ ਦੀ ਸਥਿਤੀ ਕੀ ਵੀਰ?
ਸੰਧੂ ਸਾਹਿਬ ਇਹ ਥੱਲੇ ਅੱਠ ਕਿਲੋ ਬੌਲਾ ਕੰਡੇ ਦੇ ਚਲਾ ਕੇ ਦਵਾਂ, ਜਾਂ ਬੌਲਾ ਬਣੂਗਾ ਤਾਂ ਦੁੱਧ ਮੱਝ ਆ ਵੀ ਦਸ ਤੋਂ ਗਿਆਰਾਂ ਕਿਲੋ ਪਾ ਜਾਊਗੀ।
ਠੀਕ ਆ ਜੀ।
ਆਪਾਂ ਤੇਰਾਂ ਨਹੀਂ ਕਹਿੰਦੇ, ਚੌਦਾਂ ਨਹੀਂ ਕਹਿੰਦੇ, ਦਸ ਗਿਆਰਾਂ ਕਿਲੋ ਏਡੀ ਮੱਝ ਨੂੰ ਦੁੱਧ ਬੜਾ ਹੈ।
ਲਓ ਜੀ। ਠੀਕ ਆ ਠੀਕ ਆ ਠੀਕ ਆ। ਲਓ ਵੀ ਬਹੁਤ ਥੱਲਿਓਂ ਲੇਵੇ ਦੀ ਪੱਧਰੀ ਪੁੱਤਰੀ ਆ, ਬਾਕੀ ਮੇਰੇ ਭਰਾਵਾਂ ਨੂੰ ਪੂਰੀ ਤਸੱਲੀ ਨਾਲ ਦਿਖਾਵਾਂਗੇ। ਇਸ ਵਕਤ ਬੌਲਾ ਹੀ ਆ ਕਿਉਂਕਿ ਨਾੜੂਆ ਨਾਲ ਆ ਬੱਚੇ ਦੇ। ਛੇ ਸੱਤ ਸੱਤ ਕਿਲੋ ਬੌਲਾ ਹੋਊਗਾ ਹਨਾ।
ਅੱਠ ਕਿਲੋ ਸੰਧੂ ਸਾਹਿਬ ਕੰਡੇ ਵਾਲਾ ਹੀ ਹੋਊਗਾ, ਪਰ ਆਪਾਂ ਸੱਤ ਕਿਲੋ ਜੀ ਵੇਚਾਂਗੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਆ ਮਾਰੋ ਨਿਗਾਹ। ਠੀਕ ਆ ਜੀ। ਹਾਂ
ਚੱਲ ਬਾਕੀ ਸੰਧੂ ਸਾਹਿਬ ਚੋਣ ਬਹੁਤ ਚੰਗੀ ਆ ਵੀ, ਚਲੋ ਆਹ ਤੇ ਆਪਾਂ ਚੋਈ ਦੋ ਦਿਨ, ਬਹੁਤ ਚੰਗੀ ਚੋਣ ਆ।
ਚੋਣ ਇਹ ਵੀ ਦੋ ਦੀ ਮੋਟਰ ਹੀ ਆ।
ਆ ਲਓ ਜੀ। ਠੀਕ ਆ ਜੀ। ਸੋ ਬਾਕੀ ਮੱਝ ਇਹ ਵੀ ਤਾਜੀ ਸੂਈ ਆ, ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ। ਸੱਤ ਅੱਠ ਸੱਤ ਕਿਲੋ ਬੋਲਾ ਹੀ ਇਹਦੇ ਥੱਲੇ ਇਸ ਵਕਤ। ਕੱਟੀ ਮਗਰ ਆ, ਕੋਈ ਦੂਜਾ ਨਾ ਅੰਗ ਕੇ ਕੋਈ ਤੀਜਾ ਮੰਨ ਕੇ ਲੈ ਜੇ। ਠੀਕ ਆ ਜੀ। ਆਪਦੀ ਸਮਝ ਵੇਖ ਲਿਆ ਜੇ, ਵੈਸੇ ਦੂਜੇ ਵੀ ਹੋ ਸਕਦੀ ਆ, ਕਈ ਵਾਰੀ ਪਸ਼ੂ ਥੋੜਾ ਜਿਹਾ ਪੁੱਜ ਕੇ ਪੱਕ ਕੇ ਬਣਦਾ, ਦੂਜੇ ਵੀ ਹੋ ਸਕਦੀ ਆ। ਸਿੰਗ ਸੁੰਗ ਪੂਰਾ ਗੋਲ ਤੇ ਸੂਈ ਬਿਲਕੁਲ ਤਾਜ਼ੀ ਆ, ਕੱਟੀ ਤੁਹਾਨੂੰ ਮਗਰ ਦਿਖਾਤੀ ਆ। ਇਹ ਅੱਜ ਸੋਨੇ ਵੀਰ ਕੀ ਡਿਮਾਂਡ ਰਹੂਗੀ ਇਹਦੀ, ਕਿੰਨੇ ਦੀ ਦੇ ਰਿਹਾ?
ਸੰਧੂ ਸਾਹਿਬ ਇਹਦੀ ਅੱਜ ਡਿਮਾਂਡ ਸਤਾਸੀ ਹਜ਼ਾਰ ਰੁਪਿਆ ਤੇ ਪਚਾਸੀ ਹਜ਼ਾਰ ਦੇ ਦਈਏ।
ਪਚਾਸੀ ਦੀ।
ਹਾਂਜੀ
ਹੋਰ ਹਜ਼ਾਰ ਛੱਡ ਦਿੰਨੇ, ਚੁਰਾਸੀ ਹੋ ਜੂ।
ਕੋਈ ਜਾਇਜ਼
ਤਿਰਾਸੀ ਦੀ ਸੰਧੂ ਸਾਹਿਬ ਮੱਝ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ।
ਹਾਂਜੀ, ਤਿਰਾਸੀ ਹਜ਼ਾਰ ਦੀ ਮੱਝ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਤਿਰਾਸੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ ਅੱਜ ਯੈਸ ਨੂੰ, ਠੀਕ ਆ। ਬਾਕੀ ਮੱਝ ਦੇ ਦਰਸ਼ਨ ਆਪਾਂ ਤੁਹਾਨੂੰ ਕਰਾਤੇ ਆ। ਕੋਈ ਵੀ ਫਾਰਮਰ ਭਰਾ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੇ। ਬੋਲੇ ਤੇ ਚੱਲਣ ਡਈ ਆ ਕਰਮ ਵਾਲੀ, ਕੋਈ ਦਸ ਹਜ਼ਾਰਾਂ ਦਸ ਹਜ਼ਾਰਾਂ ਕਿਲੋ ਦੁੱਧ ਚਵਾਉਂਦੀ ਜਾਊਗੀ। ਤੇ ਇਹ ਅੱਜ ਮਾਲ ਵੀਰ ਸੋਨੇ ਉਹਨਾਂ ਦੇ ਫਾਰਮ ਤੇ, ਵੀਰ ਹੀਰੇ ਉਹਨਾਂ ਦੇ ਫਾਰਮ ਤੇ ਆਪਾਂ ਵਿਜ਼ਿਟ ਕੀਤੀ ਸੀ, ਠੀਕ ਆ ਜੀ। ਵਰਨਾਲਾ ਪਿੰਡ ਆ। ਬਾਕੀ ਮੇਰਾ ਭਰਾ ਵਿਜ਼ਿਟ ਕਰਕੇ ਤਸੱਲੀ ਕਰੋ, ਚੰਗੇ ਜਾਨਵਰ ਆ, ਚੰਗੇ ਪਸ਼ੂ ਆ। ਇੱਕ ਸੋਨੇ ਵੀਰ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਸੰਧੂ ਸਾਹਿਬ ਅਠਾਸੀ ਸੱਤ ਇੱਕੀ ਚੁਹੱਤਰ ਇੱਕ ਪਝੱਤਰ, ਅਠਾਸੀ ਸੱਤ ਇੱਕੀ ਚੁਹੱਤਰ ਇੱਕ ਪਝੱਤਰ। ਇੱਕ ਹੀਰੇ ਦਾ ਨੰਬਰ ਸਤਾਨਵੇਂ ਅੱਠ ਬਾਰਾਂ ਅੱਸੀ ਛੇ ਪਚਾਨਵੇਂ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਭਰਾਵੋ ਕਰੋ ਕੰਟੈਕਟ, ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ। ਵਹਿੜਾਂ ਹੁਣ, ਮੱਝਾਂ ਝੋਟੀਆਂ ਹੁਣ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਆਉਂਦਾ। ਓਕੇ ਭਾਜੀ ਸੋਨੇ, ਓਕੇ ਹੀਰੇ ਵੀਰ।
ਚੰਗਾ ਸੰਧੂ ਸਾਹਿਬ।
ਸੋ ਧੰਨਵਾਦ ਦੋਸਤੋ ਸਾਰੇ ਵੀਰਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਭਰਾਵਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।